ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ ਕਿ ਅਸੀਂ ਹਰ ਇੱਕ ਨਗਰ ਵਿੱਚ ਜਾ ਰਹੇ ਹਾਂ ਕਿ ਜਿੱਥੇ ਆਪਣੇ ਚੋਣਾਂ ਹੋ ਕੇ ਹਟੀਆਂ ਨੇ, ਪੰਚਾਇਤੀ ਚੋਣਾਂ, ਤੇ ਹਰ ਇੱਕ ਸਰਪੰਚ ਨੂੰ ਮਿਲ ਰਹੇ ਹਾਂ ਤੇ ਉਹਨਾਂ ਤੋਂ ਉਹਨਾਂ ਦੇ ਪਿੰਡ ਬਾਰੇ ਜੋ ਉਹਨਾਂ ਦੇ ਡ੍ਰੀਮ ਹੈ ਉਹ ਪੁੱਛ ਰਹੇ ਹਾਂ। ਇਸੇ ਤਰ੍ਹਾਂ ਅੱਜ ਅਸੀਂ ਮਹਿੰਧਵਾਣੀ ਪਿੰਡ ਵਿੱਚ ਪਹੁੰਚੇ ਨੇ, ਜਿੱਥੇ ਨਰੇਸ਼ ਕੁਮਾਰ ਰਾਣਾ ਜੋ ਇੱਥੇ ਦੇ ਸਰਪੰਚ ਬਣੇ ਨੇ। ਸਰਪੰਚ ਬਣੇ ਨਹੀਂ, ਸਹਿਮਤੀ ਨਾਲ ਬਣੇ ਬਣਾਏ ਗਏ ਨੇ ਪਿੰਡ ਵੱਲੋਂ, ਕਿਉਂਕਿ ਇੱਕ ਇਮਾਨਦਾਰ ਸ਼ਖਸੀਅਤ ਨੇ, ਬਹੁਤ ਜੇ ਕਹਿ ਲਈਏ ਨੇਕ ਦਿਲ ਇਨਸਾਨ, ਇਮਾਨਦਾਰ, ਉਹੀ ਬੰਦੇ ਨੂੰ ਹੀ ਲੋਕ ਬਣਾਉਂਦੇ ਨੇ ਸਰਪੰਚ। ਇਸੇ ਤਰ੍ਹਾਂ ਸਾਡੇ ਨਾਲ ਬੈਠੇ ਨੇ ਨਰੇਸ਼ ਸਿੰਘ ਰਾਣਾ। ਪਹਿਲਾਂ ਤਾਂ ਆਪਾਂ ਇਹਨਾਂ ਦਾ ਬਹੁਤ ਬਹੁਤ ਧ- ਅਹ ਕਹਿੰਦੇ ਹਾਂ, ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਇਹਨਾਂ ਨੂੰ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਬਣਾਇਆ। ਪਹਿਲਾਂ ਤਾਂ ਇਸ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਤੁਹਾਨੂੰ ਵੀ ਜੀ ਵਧਾਈਆਂ ਜੀ।
ਤੇ ਸਰਪੰਚ ਸਾਹਿਬ, ਜਿੱਦਾਂ ਹੁਣ ਦੇਖਿਆ ਜਾਵੇ ਤੁਹਾਨੂੰ ਸਰਪੰਚ ਬਣਾਇਆ ਗਿਆ, ਤੁਸੀਂ ਕੀ ਸੋਚਿਆ ਕਿ ਪਿੰਡ ਦਾ ਜੀ ਕੋਈ ਗੋਲ ਹੁੰਦਾ, ਆਪਾਂ ਮੇਨ ਹੁੰਦਾ ਪਿੰਡ 'ਚ ਕਿ ਆਪਾਂ ਇਹ ਕੰਮ ਕਰਨਾ, ਤੁਸੀਂ ਕੁਛ ਸੋਚਿਆ ਹੋਊਗਾ ਕਿ ਆਪਣੇ ਪਿੰਡ ਦੇ ਵਿਕਾਸ ਬਾਰੇ ਦੱਸੋ ਪਹਿਲਾਂ ਤੁਹਾਨੂੰ ਕਿ ਵਿਕਾਸ ਕਿੰਨਾ ਕੁ ਹੋਇਆ ਵਾ ਪਿੰਡ 'ਚ, ਕਿੰਨਾ ਕੁ ਰਹਿੰਦਾ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਜਾਣੀ ਤੁਸੀਂ ਸੁਪਨਾ ਲਿਆ ਕਿ ਮੈਂ ਪਿੰਡ ਨੂੰ ਕੀ ਡ੍ਰੀਮ ਹੁੰਦਾ ਨਾ ਇੱਕ, ਉਹ ਦੱਸੋ ਜੀ।
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ PB ਚੌਵੀ ਵਾਲੇ YouTube channel ਤੇ।
Thank you sir ਜੀ।
ਤੇ ਮੈਂ ਤੁਹਾਡੇ ਤੇ ਵੀ ਬਹੁਤ ਆਸ ਕਰਦਾ ਕਿ ਤੁਸੀਂ ਇਲਾਕੇ ਦੀਆਂ ਸਮੱਸਿਆ ਜਾਂ ਪਿੰਡ ਦੀਆਂ ਸਮੱਸਿਆ ਨੂੰ YouTube ਤੇ ਜਿਸ ਤਰ੍ਹਾਂ ਦੱਸਦੇ ਹੈ, ਉਹਨਾਂ ਨੂੰ ਹੱਲ ਕਰਾਉਣ 'ਚ ਵੀ ਤੁਹਾਡਾ ਬਹੁਤ ਯੋਗਦਾਨ ਹੈ।
Thank you sir ਜੀ।
ਤੇ ਸਾਡੇ ਪਿੰਡ ਦੀਆਂ ਜੋ ਤੁਸੀਂ ਸਮੱਸਿਆ ਦੀ ਗੱਲ ਕੀਤੀ ਹੈ, ਦੇਖੋ ਜੀ, ਪਿੰਡਾਂ 'ਚ ਸਮੱਸਿਆ ਤਾਂ ਚੱਲਦੀਆਂ ਰਹਿੰਦੀਆਂ, ਪੁਰਾਣੀਆਂ ਖਤਮ ਹੋ ਜਾਂਦੀਆਂ, ਨਵੀਆਂ ਸ਼ੁਰੂ ਹੋ ਜਾਂਦੀਆਂ।
ਹਾਂਜੀ ਹਾਂਜੀ। ਬਿਲਕੁਲ ਜੀ। ਨਵੀਆਂ ਸ਼ੁਰੂ ਹੋ ਗਈਆਂ ਜੀ।
ਤੇ ਸਾਡੇ ਪਿੰਡ 'ਚ ਜੋ ਸਮੱਸਿਆ ਦੀ ਗੱਲ ਹੈ, ਇੱਕ ਤਾਂ ਸਾਡੀ ਜੋ ਸੜਕ ਹੈ, ਘੱਟੋ ਘੱਟ ਦਸ ਗਿਆਰਾਂ ਸਾਲ ਤੇ ਇਹ ਸੜਕ ਬਿਲਕੁਲ ਬਣੀ ਨਹੀਂ ਹੈ।
ਹਾਂਜੀ।
ਪਿਛਲੀਆਂ ਸਰਕਾਰਾਂ ਨੇ ਬਿਲਕੁਲ ਕੋਈ ਕੰਮ ਹੀ ਨਹੀਂ ਕੀਤਾ।
ਠੀਕ ਹੈ ਜੀ।
ਤੇ ਲੇਕਿਨ ਹੁਣ ਸਾਡੇ ਜੋ ਹਲਕਾ ਵਿਧਾਇਕ ਜੈ ਕਿਸ਼ਨ ਰੋੜੀ ਜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੀ ਨੇ, ਇਹ ਸੜਕ ਤਕਰੀਬਨ ਪਾਸ ਹੋ ਗਈ ਹੈ।
ਹਾਂਜੀ। ਠੀਕ ਹੈ ਜੀ।
ਹੋ ਸਕੇ ਕੁਛ ਹੀ ਮਹੀਨਿਆਂ 'ਚ ਇਹ ਸੜਕ ਦਾ ਕੰਮ ਸ਼ੁਰੂ ਹੋ ਜੇ।
ਠੀਕ ਹੈ ਜੀ।
ਸਾਨੂੰ ਪੂਰਨ ਆਸ ਹੈ ਇਹ ਕੰਮ ਸ਼ੁਰੂ ਕਰ- ਕਰਾਉਣਗੇ ਉਹ ਤੇ ਸੜਕ ਸਾਡੀ ਸਿਰੇ ਚੜ੍ਹ ਜਾਏਗੀ।
ਠੀਕ ਹੈ ਜੀ। ਠੀਕ ਹੈ ਸਰ ਜੀ।
ਤੇ ਬਾਕੀ ਜਿੱਦਾਂ ਪਿੰਡ 'ਚ ਇਹ ਪਿਛਲੇ ਸਰਕਾਰਾਂ ਨੇ ਇੱਕ ਸਾਡੇ ਪਿੰਡ ਟਿਊਬਵੈੱਲ ਬਾਰੇ ਦੱਸਿਆ ਸੀ ਵੀ ਇੱਕ ਟਿਊਬਵੈੱਲ ਹੈਗਾ ਸਿੰਚਾਈ ਦਾ ਤੇ ਦੂਜਾ ਟਿਊਬਵੈੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਮੇਨ ਕਾਰਨ ਹੈ ਜੀ, ਉਹ ਆਪਾਂ ਮੇਨ ਪੁਆਇੰਟ ਹੈ ਤੁਹਾਡਾ। ਹਾਂਜੀ, ਉਹ ਅ, ਕਿਉਂਕਿ ਦੇਖੋ ਇੱਧਰ ਜਿਹੜੀਆਂ ਤੁਹਾਡੀਆਂ ਆਪਣੀਆਂ ਫਸਲਾਂ ਆ, ਇਹ ਸਿਰਫ ਆਪਣੇ ਸਰਕਾਰੀ ਟਿਊਬਵੈੱਲਾਂ 'ਤੇ ਨਿਰਭਰ ਹੈ, ਹੈ ਨਾ ਜੀ?
ਹਾਂਜੀ ਹਾਂਜੀ। ਸਰਕਾਰੀ ਟਿਊਬਵੈੱਲਾਂ ਦੇ ਨਿਰਭਰ ਹੈ ਜੀ। ਹਾਂਜੀ ਹਾਂਜੀ।
ਅਤੇ ਇੱਕ ਜਾਣੀ ਕਹਿ ਦਈਏ ਕਿ ਇੱਕ ਟਿਊਬਵੈੱਲ ਨਾਲ ਨਹੀਂ ਪੂਰਾ ਹੋ ਸਕਦਾ, ਹੈ ਨਾ ਜੀ?
ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ ਤੁਹਾਨੂੰ ਦੋ ਟਿਊਬਵੈੱਲ ਤਾਂ ਚਾਹੀਦੇ ਘੱਟੋ ਘੱਟ, ਦੋ ਟਿਊਬਵੈੱਲ ਤਾਂ ਚਾਹੀਦੇ ਘੱਟੋ ਘੱਟ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਹਾਂਜੀ।
ਜਿਸ ਤਰ੍ਹਾਂ ਆਪਾਂ ਇੱਧਰ ਟਿਊਬਵੈੱਲ ਦੀ ਗੱਲ ਕਰ ਰਹੇ ਸੀ, ਆਪਾਂ ਟਿਊਬਵੈੱਲ ਜਿਹੜਾ ਇੱਕ ਨਾਲ ਆਪਣੀ ਸਿੰਚਾਈ ਪੂਰੀ ਨਹੀਂ ਹੁੰਦੀ ਹੈ ਨਾ, ਜ਼ਮੀਨ ਜ਼ਿਆਦਾ ਹੈ ਅਤੇ ਟਿਊਬਵੈੱਲ ਲਵੇ ਆਪਣੇ ਕੋਲ ਇੱਕ ਹੈ ਸਿਰਫ, ਹੈ ਨਾ?
ਹਾਂਜੀ ਹਾਂਜੀ। ਨਹੀਂ ਹੁੰਦੀ, ਜ਼ਮੀਨ ਜ਼ਿਆਦਾ ਹੈ ਜੀ। ਹਾਂ, ਵਾਰੀ ਵਾਰੀ ਫਸਲਾਂ ਆਉਂਦੇ ਫਿਰ ਜਾਨੂੰ ਇੱਕ ਪਾਸੇ ਲੱਗ ਜਾਂਦਾ, ਦੂਜੇ ਨੂੰ ਮਹੀਨਾ ਲੱਗ ਜਾਂਦਾ ਆਣੇ ਨੂੰ ਵਾਰੀ ਨੂੰ, ਜਾਨੂੰ ਫਸਲ ਦਾ ਫਿਰ ਕੰਮ ਸੁੱਕ ਜਾਂਦਾ ਹੈ।
ਹਾਂਜੀ, ਸਾਨੂੰ ਫਿਰ ਉੱਧਰ ਹੋ ਜਾਂਦਾ ਆ, ਸੁੱਕ ਜਾਂਦਾ ਜੀ, ਹੈ ਨਾ? ਫਸਲ ਨਹੀਂ ਹੋ ਪਾ ਰਹੀ ਪ੍ਰੋਪਰ।
ਹਾਂਜੀ, ਬਿਲਕੁਲ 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 ਜੀ।
ਨਹੀਂ, ਇਹ ਤਾਂ ਆਪਾਂ ਵੀ ਚਲੋ ਸਰਕਾਰ ਅੱਗੇ ਸਰਦਾਰ ਆਪਣੇ ਸਰਦਾਰ ਜੈ ਸਿੰਘ ਰੋੜੀ ਜੋ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਨੇ, ਸਾਡੇ ਹਲਕੇ ਦੇ ਐਮ ਐਲ ਏ ਨੇ, ਉਹ ਬਹੁਤ ਸਮਝਦਾਰ ਨੇ, ਉਹਨਾਂ ਨੂੰ ਪਤਾ ਆ ਕਿਹੜੇ ਪਿੰਡ ਵਿੱਚ ਕੀ ਤੁਹਾਨੂੰ ਪਤਾ ਹੀ ਆ, ਜ਼ਰੂਰ ਉਹ ਹੱਲ ਕਰਨਗੇ ਤੁਹਾਡਾ, ਤੁਹਾਨੂੰ ਵੀ ਆਸ ਆਸ ਦਵਾਉਂਦੇ।
ਨਹੀਂ ਨਹੀਂ, ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਵਾ ਉਹਨੇ ਜੀ, ਕਰਨਗੇ।
ਅੱਛਾ, ਹਾਂਜੀ, ਜ਼ਰੂਰ ਕਰਨਗੇ।
ਮੈਂ ਮਤਲਬ ਗੱਲ ਇਹ ਕਰਨਾ ਚਾਹੁੰਦਾ ਸੀ ਕਿ ਉਹ ਪਿਛਲੀ ਵਾਰੀ ਵੀ ਇਹ ਜਿਨ੍ਹਾਂ ਸਰਕਾਰਾਂ ਸਰਕਾਰਾਂ ਰਹੀਆਂ, ਉਹਨਾਂ ਦੇ ਜੋ ਵੀ ਨੁਮਾਇੰਦੇ ਰਹੇ ਸਾਡੇ ਇਲਾਕੇ 'ਚ, ਕਾਂਗਰਸ ਦੇ ਹੋਏ ਚਾਹੇ ਉਹ ਬੀਜੇਪੀ ਦੇ ਹੋਣ, ਉਹਨਾਂ ਨੇ ਇਸ ਟਿਊਬਵੈੱਲ ਨੂੰ ਕਈ ਵਾਰੀ ਪਿੰਡਾਂ ਵਾਲਿਆਂ ਨੂੰ ਲਾਰੇ ਲਾਏ, ਤੁਹਾਡਾ ਸਮਾਨ ਆ ਗਿਆ, ਅਸੀਂ ਸ਼ੁਰੂ ਕਰ ਦਾਂਗੇ, ਸਰਵੇ ਹੋ ਜਾਵੇ।
ਹਾਂਜੀ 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 ਹਾਂਜੀ
ਦਸ ਗਿਆਰਾਂ ਸਾਲ ਤੇ ਇਹੀ ਰੌਲਾ ਪਾ ਰੱਖਿਆ, ਪਰ ਟਿਊਬਵੈੱਲ ਨਹੀਂ ਲਵਾਇਆ।
ਮਤਲਬ ਟਿਊਬਵੈੱਲ ਨਹੀਂ ਲਵਾਇਆ, ਮਤਲਬ ਵਾਂਝਾ ਹੀ ਰੱਖਿਆ ਹੈ।
ਹਾਂਜੀ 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 ਬਿਲਕੁਲ ਵਾਂਝਾ ਰੱਖਿਆ।
ਬਿਲਕੁਲ ਬਿਲਕੁਲ, ਹਾਂਜੀ, ਇਹ ਤਾਂ ਵੀ ਗਲਤ ਗੱਲ ਹੈ ਜੀ।
ਹਾਂਜੀ
ਅਤੇ ਆਪਾਂ ਹੁਣ ਸਰਪੰਚ ਸਾਹਿਬ, ਜਿੱਦਾਂ ਹੁਣ ਜਿੱਦਾਂ ਹਰ ਇੱਕ ਪਿੰਡ ਵਿੱਚ ਜਿੱਦਾਂ ਦੇਖੀ ਜਾਵੇ ਆਪਣੇ ਪਿੰਡ ਹਲਕੇ ਦੇ ਜਿਹੜੇ ਇੰਟਰਲੋਕ ਵਗੈਰਾ ਦੀਆਂ ਸੜਕਾਂ ਆਪਣੇ ਬਣ ਚੁੱਕੀਆਂ ਆ, ਤੁਹਾਡੇ ਪਿੰਡ ਵਿੱਚ ਤਕਰੀਬਨ ਮੈਂ ਕਹਿੰਦਾ ਬਹੁਤ ਘੱਟ ਸੜਕਾਂ ਇੰਟਰਲੋਕ ਦੀਆਂ ਬਣ ਚੁੱਕੀਆਂ ਨੇ, ਬਣੀਆਂ।
ਹਾਂਜੀ ਹਾਂਜੀ। ਸਾਡੇ ਪਿੰਡ 'ਚ ਇੰਟਰਲੋਕ ਦੀਆਂ ਘੱਟ ਹੈ, ਇਹ ਮਤਲਬ ਜੋ ਸੀਮਟਡ ਹੈ, ਫਰਸ਼ ਵਾਲੀ, ਇਹੀ ਬਣੀਆਂ ਜ਼ਿਆਦੇ, ਅਤੇ ਬਾਕੀ ਸਾਡੇ ਕੋਈ ਦੋ ਤਿੰਨ ਗਲੀਆਂ ਹੈ ਜਿਹੜੀਆਂ ਕਿ ਉਹ ਇੰਟਰਲੋਕ ਦੀਆਂ ਬਣੀਆਂ, ਬਾਕੀ ਕੋਈ ਜ਼ਿਆਦਾ ਸਾਡੇ 'ਚ ਇੰਟਰਲੋਕ ਵਾਲੀਆਂ ਗਲੀਆਂ ਨਹੀਂ।
ਹਾਂਜੀ ਹਾਂਜੀ। ਇਹ ਸਰਪੰਚ ਸਾਹਿਬ, ਜਿੱਦਾਂ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਜਾਣ ਕੇ ਨਹੀਂ ਇੰਟਰਲੋਕ ਲਗਾਉਂਦੇ ਖੁਸ਼ ਇੱਧਰ ਇਸ ਏਰੀਏ 'ਚ, ਕਿ ਮਤਲਬ ਬਣਾਈਆਂ ਹੀ ਨਹੀਂ ਗਈਆਂ, ਮਤਲਬ ਕੋਸ਼ਿਸ਼ ਹੀ ਨਹੀਂ ਕੀਤੀ ਗਈ?
ਦੇਖੋ ਜੀ, ਅਸੀਂ ਤਾਂ ਹੁਣ ਸਰਪੰਚ ਬਣੇ ਹੈ, ਅਸੀਂ ਤਾਂ ਜੋ ਵੀ ਜਿੱਦਾਂ ਹੋਏਗਾ ਅਸੀਂ ਮਤਲਬ ਇਸ ਚੀਜ਼ ਨੂੰ ਪਹਿਲ ਦੇਵਾਂਗੇ।
ਹਾਂਜੀ। ਅੱਛਾ ਜੀ।
ਅਤੇ ਇਹ ਤਾਂ ਪਿਛਲਿਆਂ ਨੇ ਜੋ ਕੰਮ ਕੀਤਾ ਉਹਨੇ ਆਪਣੇ ਲੈ ਕੇ ਬਹੁਤ ਵਧੀਆ ਕਰਤਾ ਜੀ, ਜੋ ਅਸੀਂ ਹੁਣ ਆਪਣੀ ਸੋਚ ਨਾਲ ਕਰਾਂਗੇ ਉਸ ਹਿਸਾਬ ਨਾਲ ਕਰਾਂਗੇ।
ਹਾਂਜੀ ਹਾਂਜੀ। ਉਹ ਆਪਣੀ ਸੋਚਣਾ ਕਰਾਂਗੇ, ਠੀਕ ਹੈ ਜੀ।
ਹਾਂਜੀ
ਅਤੇ ਇੱਕ ਸਰਪੰਚ ਸਾਹਿਬ ਜੀ ਹੋਰ ਹੈ, ਜਿੱਦਾਂ ਮੇਨ ਹੁਣ ਬਣਿਆ ਹੋਇਆ ਸਾਰੇ ਪੁਆਇੰਟ ਜਿੱਦਾਂ ਲਾਈਟਾਂ ਦਾ, ਆਪਣੀਆਂ ਸੋਲਰ ਲਾਈਟਾਂ ਵਗੈਰਾ ਦਾ, ਆਪਣੇ ਪਿੰਡ ਵਿੱਚ ਕਿੱਦਾਂ ਸੋਲਰ ਲਾਈਟਾਂ ਵਗੈਰਾ ਲੱਗੀਆਂ ਹੋਈਆਂ?
ਹਾਂਜੀ ਹਾਂਜੀ। ਸੋਲਰ ਲਾਈਟਾਂ ਜੀ। ਸਾਡੇ ਕੋਈ ਪੱਚੀ ਤੀਹ ਸੋਲਰ ਲਾਈਟਾਂ ਹੈਗੀਆਂ, ਲੇਕਿਨ ਉਹਨਾਂ ਦੇ ਵਿੱਚ ਕੋਈ ਪੰਜ ਸੱਤ ਕਈ ਵਰਕਿੰਗ ਹਾਲਤ 'ਚ, ਬਾਕੀ ਉਹ ਸਾਰੀਆਂ ਇਸ ਤਰ੍ਹਾਂ ਹੀ ਪਈਆਂ।
ਹਾਂਜੀ।
ਇਹ ਪਿਛਲੇ ਪਿਛਲਿਆਂ ਨੇ ਲਵਾਈਆਂ ਹੋਈਆਂ, ਪਰ ਉਹਨਾਂ ਦਾ ਇੰਨਾ ਮਤਲਬ ਸਹੀ ਨਹੀਂ ਚੱਲ ਰਹੀਆਂ ਉਹ।
ਅੱਛਾ ਜੀ, ਠੀਕ ਹੈ ਜੀ। ਸਹੀ ਨਹੀਂ ਚੱਲ ਰਹੀਆਂ, ਮਤਲਬ ਪੰਜ ਸੱਤ ਵਰਕਿੰਗ ਕਰ ਰਹੀਆਂ, ਬਾਕੀ ਸਾਰੀਆਂ ਬੰਦ ਨੇ।
ਹਾਂਜੀ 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 ਬੰਦ ਜੀ।
ਬੰਦ ਨੇ, ਠੀਕ ਹੈ ਜੀ।
ਹਾਂਜੀ
ਸਰਪੰਚ ਸਾਹਿਬ, ਹੁਣ ਆਪਾਂ ਵਿੱਦਿਆ ਦੇ ਪਾਸੇ ਨੂੰ ਆਈਏ, ਆਪਣੇ ਸਕੂਲ ਹੈ ਜਿਹੜੇ, ਸਕੂਲ ਆਪਣਾ ਕਿੱਦਾਂ, ਉਹਦੀ ਕੋਈ ਹਾਲਤ ਵਧੀਆ, ਖਸਤਾ ਹਾਲਤ ਨਹੀਂ ਸਕੂਲ ਦੀ?
ਹਾਂਜੀ ਹਾਂਜੀ ਹਾਂਜੀ।
ਸਕੂਲ ਦੇ ਜਿੱਦਾਂ ਇਮਾਰਤ ਵਧੀਆ ਹੈ?
ਦੇਖੋ ਜੀ, ਸਕੂਲ ਦੀ ਇਮਾਰਤ ਤਾਂ ਬਹੁਤ ਵਧੀਆ ਹੈ, ਲੇਕਿਨ ਸਕੂਲ 'ਚ ਕੁਛ ਕਮੀਆਂ ਵੀ ਹੈਗੀਆਂ।
ਹਾਂਜੀ। ਠੀਕ ਹੈ ਜੀ।
ਕਮੀਆਂ ਉਹ ਸਕੂਲ ਦੇ ਵਿੱਚ, ਚਲੋ ਅਸੀਂ ਹੁਣ ਪਿੰਡ ਦੀ ਬਾਗਡੋਰ ਸੰਭਾਲੀ ਹੈ, ਅਸੀਂ ਉਹਨਾਂ ਨੂੰ ਆਪਣੇ ਐਮ ਐਲ ਏ ਸਾਹਿਬ ਨੂੰ, ਡਿਪਟੀ ਸਪੀਕਰ ਸਾਹਿਬ ਨੂੰ ਕਹਿ ਕੇ ਅਸੀਂ ਸਾਰੀਆਂ ਕਮੀਆਂ ਉਹਨਾਂ 'ਤੇ ਦੂਰ ਕਰਵਾਉਣੀਆਂ ਹੈ, ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਾਡੇ ਕਹਿਣ 'ਤੇ ਇਹ ਕਮੀਆਂ ਉਹਨੇ ਪੂਰੀਆਂ ਵੀ ਕਰਨੀਆਂ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਹਾਂਜੀ।
ਔਰ ਸਾਡੇ ਕਹਿਣ 'ਤੇ ਪਹਿਲਾਂ ਵੀ ਬਹੁਤ ਸਾਡੇ ਮਤਲਬ ਕੰਮ ਕੀਤੇ ਉਹਨੇ ਪਿੰਡ ਦੇ।
ਬਿਲਕੁਲ ਜੀ, ਬਿਲਕੁਲ। ਨਹੀਂ ਨਾ।
ਸਾਡੇ ਪਿੰਡ 'ਚ ਟਿਊਬਵੈੱਲ ਖਰਾਬ ਹੋ ਗਿਆ ਸੀ ਜੀ, ਘੱਟੋ ਘੱਟ ਸਾਢੇ ਪੰਜ ਲੱਖ ਰੁਪਇਆ ਉਹਨੇ ਆਪਣੇ ਫੰਡ 'ਚੋਂ ਲਾ ਕੇ ਸਾਡਾ ਟਿਊਬਵੈੱਲ ਰਿਪੇਅਰ ਕਰਕੇ ਦਿੱਤਾ ਜੀ।
ਹਾਂਜੀ ਹਾਂਜੀ। ਤੇ ਉਹ ਨਾਲੇ ਨਾਲੇ ਇੱਕ ਗੱਲ ਹੋਰ ਵੀ ਹੈ ਨਾ, ਉਹਨਾਂ ਨੇ ਉਹ ਕਹਿ ਖੁਦ ਕਹਿ ਰਹੇ ਨੇ, ਤੁਸੀਂ ਕੰਮ ਦੱਸੋ, ਪੈਸੇ ਦੀ ਤੁਸੀਂ ਟੈਨਸ਼ਨ ਨਾ ਲਓ।
ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਰ ਇੱਕ ਉਹ ਜਿੱਥੇ ਵੀ ਜਾਂਦੇ ਨੇ ਇਹੀ ਗੱਲ ਕਹਿੰਦੇ ਨੇ ਕਿ ਹੁਣ ਤਾਂ ਮੇਰੀਆਂ ਦੋਨੇ ਜੇਬਾਂ ਫੁੱਲ ਆ, ਤੁਸੀਂ ਕੰਮ ਕਰੋ ਕਰਨੇ ਵਾਲੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਦੇਖੋ ਸਰਪੰਚ ਸਾਹਿਬ, ਮੈਂ ਇੱਕ ਗੱਲ ਕਹਿੰਦਾ, ਅਸੀਂ ਨਾ ਐਲੀਗੇਸ਼ਨ ਬਹੁਤ ਜਲਦੀ ਲਾ ਦਿੰਦੇ ਹਾਂ, ਅਸੀਂ ਐਫਰਟ ਨਹੀਂ ਕਰਦੇ।
ਹਾਂਜੀ ਹਾਂਜੀ। ਬਿਲਕੁਲ।
ਜੇ ਅਸੀਂ ਐਫਰਟ ਕਰੀਏ, ਕਿਉਂਕਿ ਦੇਖੋ ਕੰਮ ਆ- ਹੁਣ ਦੇਖੋ ਡਿਪਟੀ ਸਪੀਕਰ ਸਾਹਿਬ ਪੰਜਾਬ ਦੇ ਡਿਪਟੀ ਸਪੀਕਰ ਆ ਉਹ, ਪੰਜਾਬ ਦੇ ਆ, ਬਹੁਤ ਵੱਡਾ ਅਹੁਦਾ।
ਡਿਪਟੀ ਸਪੀਕਰ ਹੈ ਜੀ, ਬਹੁਤ ਵੱਡਾ ਅਹੁਦਾ ਜੀ। ਬਿਲਕੁਲ ਜੀ, ਬਿਲਕੁਲ।
ਉਹ ਹੁਣ ਇਕੱਲੇ ਇਕੱਲੇ ਪਿੰਡ 'ਚ ਤਾਂ ਜਾ ਕੇ ਨਹੀਂ ਪੁੱਛ ਸਕਦੇ, ਹੈ ਨਾ?
ਨਹੀਂ ਨਹੀਂ ਜੀ, ਇਹ ਤਾਂ ਲੋਕਾਂ ਦੀ ਡਿਊਟੀ ਬਣਦੀ, ਸਰਪੰਚਾਂ ਦੀ ਡਿਊਟੀ ਹੈ ਜੀ।
ਲੋਕਾਂ ਦੀ ਡਿਊਟੀ ਬਣਦੀ, ਸਰਪੰਚ ਦੀ ਡਿਊਟੀ ਬਣਦੀ।
ਬਿਲਕੁਲ ਬਿਲਕੁਲ।
ਜੇ ਹੁਣ ਸਾਡੇ ਵਰਗਾ ਕੋਈ ਕਹਿੰਦਾ ਹੈ ਕਿ ਤੁਸੀਂ ਚਲੋ ਇੰਟਰਵਿਊ ਦਿਓ ਸਾਨੂੰ, ਅਸੀਂ ਅਸੀਂ ਤੁਹਾਡੀ ਗੱਲਾਂ ਪਹੁੰਚਾਉਂਦੇ ਹਾਂ, ਤਾਂ ਬ- ਅੱਧੇ ਸਰਪੰਚ ਦੇ ਇੰਟਰਵਿਊ ਤੱਕ ਨਹੀਂ ਕਰਨੇ, ਨਹੀਂ ਜੀ ਇਹ ਤਾਂ ਜੀ ਖਾਣ ਦਾ ਨਹੀਂ ਬਣਾਇਆ ਵਾ।
ਹਾਂਜੀ ਹਾਂਜੀ।
ਸਰਪੰਚ ਸਾਹਿਬ ਜੀ ਦੇਖੋ, ਫਿਰ ਘਰੇ ਬੈਠ ਕੇ ਤਾਂ ਕੁਛ ਨਹੀਂ ਹੋਣਾ, ਕੁਛ ਨਹੀਂ ਮਿਲਦਾ।
ਕੁਛ ਨਹੀਂ ਮਿਲਦਾ ਜੀ, ਘਰੇ ਬੈਠ ਕੇ ਕੁਛ ਨਹੀਂ ਮਿਲਦਾ ਜੀ।
ਜੇ ਸਰਪੰਚੀ ਲੈਣੀ ਹੈ, ਜਿੱਦਾਂ ਹੁਣ ਤੁਸੀਂ ਕਹਿ ਰਹੇ ਆ ਕਿ ਤੁਸੀਂ ਲਈ ਆ, ਤੁਸੀਂ ਪੂਰੇ ਐਕਟਿਵ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਜੇ ਤੁਸੀਂ ਲਈ ਹੈ, ਤੁਸੀਂ ਐਕਟਿਵ ਵੀ ਹੈ।
ਹਾਂਜੀ ਹਾਂਜੀ,
ਤੁਹਾਨੂੰ ਐਕਟਿਵ ਰਹੋਗੇ ਤਾਂ ਤੁਹਾਡੇ ਪਿੰਡ ਦਾ ਵਿਕਾਸ ਹੋਣਾ। ਜੇ ਹੁਣ ਆਪਾਂ ਸਰਪੰਚੀ ਲੈ ਕੇ ਘਰ ਆਪਣੇ ਆਪਣੇ ਕੰਮ ਦੇਖਣੇ ਆ, ਫਿਰ ਤਾਂ ਨਹੀਂ ਹੋਣਾ ਵਿਕਾਸ।
ਬਿਲਕੁਲ ਜੀ,
ਫਿਰ ਆਪਾਂ ਸਰਕਾਰ ਨੂੰ ਗਾਲਾਂ ਵੀ ਨਹੀਂ ਕੱਢ ਸਕਦੇ, ਹੈ ਨਾ ਜੀ?
ਬਿਲਕੁਲ ਜੀ। ਇਹ ਤਾਂ ਪਹਿਲ ਤਾਂ ਸਾਨੂੰ ਕਰਨੀ ਪੈਣੀ ਜੀ।
ਕਰਨੀ ਪੈਣੀ ਹੈ, ਕੋਈ ਵੀ ਕੰਮ ਕਰਨਾ ਤੁਸੀਂ ਜਾਓ।
ਬਿਲਕੁਲ, ਆਪਣਾ ਕੰਮ ਛੱਡ ਕੇ ਪਹਿਲਾਂ ਲੋਕਾਂ ਦੇ ਕੰਮਾਂ ਵਾਸਤੇ ਅਸੀਂ ਜਦ ਜ਼ਿੰਮੇਵਾਰੀ ਲਈ ਹੈ ਤਾਂ ਇਹਨੂੰ ਪੂਰੀ ਨਿਭਾਉਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ ਨਿਭਾਉਣੀ ਚਾਹੀਦੀ ਆ।
ਹਾਂਜੀ
ਹੁਣ ਮੈਂ ਦੇਖਿਆ ਉਹ ਨਹੀਂ ਦਫ਼ਤਰ ਜਾਣਾ ਨਹੀਂ, ਉਹਨਾਂ ਨੂੰ ਦੱਸਣਾ ਕੁਛ ਨਹੀਂ, ਅਤੇ ਬਾਅਦ 'ਚੋਂ ਕਹੀ ਜਾਣਾ ਸਰਕਾਰ ਨੇ ਕੁਛ ਕੀਤਾ ਨਹੀਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਸਰਕਾਰ ਨੂੰ ਆਪਾਂ ਕੁਛ, ਹੁਣ ਡਾਕਟਰ ਕੋਲ ਆਪਾਂ ਜਦੋਂ ਐਗਜ਼ਾਮਪਲ ਲੈ ਕੇ ਦੇਖਦੇ ਹਾਂ, ਆਪਾਂ ਡਾਕਟਰ ਕੋਲ ਜਾਵਾਂਗੇ, ਆਪਾਂ ਉਹਨੂੰ ਆਪਣਾ ਦੱਸਾਂਗੇ ਕਿ ਸਾਨੂੰ ਇਹ ਭਾਈ ਬਿਮਾਰੀ ਹੈ, ਤਾਂ ਹੀ ਸਾਨੂੰ ਦਵਾਈ ਦਊ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਜੇ ਘਰੇ ਬੈਠੇ ਸਾਨੂੰ
ਜਦ ਅਸੀਂ ਉਹਨੂੰ ਬਿਮਾਰੀ ਨਹੀਂ ਦੱਸਾਂਗੇ ਤਾਂ ਦਵਾਈ ਡਾਕਟਰ ਕਿਆ ਦੇਗਾ ਜੀ।
ਕਿਆ ਦਊਗਾ, ਹੈ ਨਾ?
ਬਿਲਕੁਲ,
ਤਾਂ ਇਹ ਬਹੁਤ ਮੈਂ ਦੇਖਿਆ ਲੋਕਾਂ ਨੂੰ ਕਰਦੇ, ਪਰ ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ, ਜਾਣਾ ਚਾਹੀਦਾ। ਇੱਕ ਸਰਪੰਚ ਦੇ ਇੱਕ ਲੋ ਇਹ ਨਹੀਂ, ਐਤਕੀ ਇਲੈਕਸ਼ਨ 'ਚ ਬਹੁਤ ਵਧੀਆ ਜਿਹੜਾ ਕੰਮ ਕੀਤਾ ਸਰਪੰਚ ਸਾਹਿਬ ਜੀ, ਉਹ ਮੈਨੂੰ ਇਹ ਲੱਗਿਆ ਕਿ ਜਿਹੜਾ ਇੱਕ ਕਾਲਮ ਕੱਟ ਦਿੱਤਾ ਜਿੱਥੇ ਲਿਖਿਆ ਹੁੰਦਾ ਸੀ ਅਕਾਲੀ ਦਲ ਦਾ ਸਰਪੰਚ, ਕਾਂਗਰਸ ਦਾ ਸਰਪੰਚ, ਉਹ ਕਾਲਮ ਹਟਾ ਤਾ ਇਹਨੇ, ਪਿੰਡ ਦਾ ਸਰਪੰਚ ਬਣਾਤਾ ਜੀ।
ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਪਿੰਡ ਦਾ ਸਰਪੰਚ ਜੀ।
ਇਹ ਗੱਲ ਬਹੁਤ ਵਧੀਆ ਲੱਗੀ ਜੀ ਮੈਨੂੰ, ਕਿਉਂਕਿ ਸਰਪੰਚ ਹੋਣਾ ਹੀ ਪਿੰਡ ਦਾ ਚਾਹੀਦਾ, ਕਿਉਂਕਿ ਸਰਪੰਚ ਨੂੰ ਪਾਰਟੀ ਲੈਵਲ ਤੋਂ ਉੱਠ ਕੇ ਕੰਮ ਕਰਨਾ ਚਾਹੀਦਾ ਕਿ ਨਹੀਂ?
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ। ਹਾਂਜੀ ਹਾਂਜੀ, ਪਿੰਡ ਦਾ ਹੀ ਚਾਹੀਦਾ ਜੀ। ਬਿਲਕੁਲ ਜੀ, ਬਿਲਕੁਲ।
ਹੁਣ ਦੇਖੋ ਜੀ, ਜਿਹੜੀ ਮਰਜ਼ੀ ਪਾਰਟੀ ਦਾ ਸਰਪੰਚ ਹੋਵੇ, ਜਿਹੜੀ ਹੁਣ ਦੇਖੋ ਆਪਣੇ ਮੈਂ ਰੱਖ ਲਓ, ਮੈਂ ਕਾਂਗਰਸ ਨੂੰ ਸਪੋਰਟ ਕਰਦਾ ਹੋਵਾਂ, ਠੀਕ ਹੈ ਜੀ, ਪਰ ਮੈਂ ਇਸ ਟਾਈਮ ਪਿੰਡ ਦਾ ਸਰਪੰਚ ਹੋਵਾਂ ਤਾਂ ਮੈਨੂੰ ਜਾਣਾ ਹੀ ਪੈਣਾ ਜਿਹੜੀ ਮੌਜੂਦਾ ਸਰ ਸਰਕਾਰ ਹੈ, ਕਿਉਂਕਿ ਜਾਣਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ, ਸਰਕਾਰ ਹੈ ਜੀ, ਜਾਣਾ ਪੈਣਾ। ਬਿਲਕੁਲ ਜੀ, ਬਿਲਕੁਲ।
ਉਹ ਮੈਨੂੰ ਆਪਣੇ, ਹਾਂ ਬਿਲਕੁਲ, ਆਪਣੇ ਅੰਦਰ ਜਿਹੜੀ ਹੇਕੜ ਆ ਉਹ ਨਹੀਂ ਰੱਖਣੀ ਚਾਹੀਦੀ, ਕਿਉਂਕਿ ਮੈਨੂੰ ਪਿੰਡ ਦੇਖਣਾ ਚਾਹੀਦਾ, ਪਾਰਟੀ ਨਹੀਂ ਪਿੰਡ, ਪਿੰਡ ਪਹਿਲਾਂ, ਪਾਰਟੀ ਬਾਅਦ 'ਚੋਂ, ਠੀਕ ਹੈ।
ਜਦ ਮੈਂ ਪਿੰਡ ਦੀ ਨੁਮਾਇੰਦਗੀ ਕਰ ਰਹੇ ਹਾਂ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਇਹ ਜਿਹੜਾ ਇਹਨੇ ਕੰਮ ਕੀਤਾ, ਇਹ ਇਹਦੇ ਨਾਲ ਇੱਕ ਹੋਰ ਗੱਲ ਬਣੀ ਆ ਕਿ ਸਾਡੀ ਭਾਈਚਾਰਕ ਸਾਂਝ ਵੀ ਵੱਧ ਗਈ ਆ, ਹੈ ਨਾ ਜੀ?
ਸਾਂਝ ਵਧੀਆ ਜੀ। ਹਾਂਜੀ,
ਜਿਹੜੀਆਂ ਸਾ ਅਸੀਂ ਲੜਾਈਆਂ ਕਰਦੇ ਸੀ ਪਿੰਡਾਂ 'ਚ, ਪਾਰਟੀਆਂ ਪਿੱਛੇ ਲੜਦੇ ਸੀਗੇ, ਉਹ ਇਹਨਾਂ ਨੇ ਬਿਲਕੁਲ ਖਤਮ ਕਰਤੀਆਂ।
ਨਾਲੇ ਦੇਖੋ ਜੀ, ਪਹਿਲੀ ਵਾਰੀ ਹੈ ਜਿਹੜੀਆਂ ਇੰਨੀਆਂ ਸਰਬਸੰਮਤੀਆਂ ਹੋਈਆਂ।
ਮੈਂ ਕਹਿੰਦਾ ਸਾਡੇ ਹਲਕੇ 'ਚ ਸਭ ਤੋਂ ਵੱਧ ਹੋਈਆਂ ਹੋਣੀਆਂ ਜੀ, ਚਾਲੀ ਚਾਲੀ ਹੈ ਜੀ, ਚਾਲੀ ਪਿੰਡਾਂ 'ਚ ਸਰਬਸੰਮਤੀ ਹੋਣਾ ਬਹੁਤ ਬੜੀ ਗੱਲ ਹੈ ਜੀ।
ਸਾਡੇ ਇਲਾਕੇ 'ਚ ਕਿੰਨੀਆਂ ਸਰਬਸੰਮਤੀਆਂ ਹੋਈਆਂ, ਬਹੁਤ ਸਰਬਸੰਮਤੀਆਂ ਹੋਈਆਂ। ਬਿਲਕੁਲ ਬਿਲਕੁਲ ਜੀ। ਕੋਈ ਕਿਸੇ ਦਾ ਪ੍ਰੈਸ਼ਰ ਨਹੀਂ, ਕੋਈ ਕਿਸੇ ਦਾ ਦਬਾਅ ਨਹੀਂ, ਆਪਣੇ ਆਪ ਮਤਲਬ ਹੋਈਆਂ।
ਆਪਣੇ ਆਪ ਕਿਤੇ ਹੋਈਆਂ।
ਇਹ ਨਹੀਂ ਵੀ ਕੋਈ ਪੋਲੀਟੀਕਲ ਦਬਾਅ ਪੈ ਗਿਆ ਤਾਂ ਹੋਈਆਂ, ਕੋਈ ਮਤਲਬ ਹੀ ਨਹੀਂ ਇੱਦਾਂ ਦੀ ਗੱਲ ਦਾ ਕੋਈ ਜੀ।
ਹਾਂ, ਉਹ ਤਾਂ ਖੁਦ ਕਹਿੰਦੇ ਇੱਕ ਹੱਥ ਰੋੜੀ ਰੋੜੀ ਸਾਹਿਬ ਤਾਂ ਆਪ ਕਹਿੰਦੇ ਕੋਈ ਹੱਥ ਖੜਾ ਕਰਕੇ ਦੱਸੋ ਕਿ ਕਿਸੇ ਨੂੰ ਮੈਂ ਕਿਹਾ ਹੋਵੇ ਇੱਕ ਵਾਰ ਵੀ, ਆਪਣੇ ਆਪ ਹੀ ਸਰਬਸੰਮਤੀ ਹੋਈਆਂ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਪਿੰਡ ਵੀ, ਸਾਡੇ ਮੇਰੇ ਪਿੰਡ ਦੇ ਲਾਗੇ ਸਾਰੇ ਪਿੰਡਾਂ 'ਚ ਸਰਬਸੰਮਤੀ ਹੋਈ। ਮੇਰਾ ਪਿੰਡ ਚੱਕ ਸਿੰਘ ਹੈ ਜੀ, ਚੱਕ ਸਿੰਘ ਹੈ ਚੱਕ, ਹਾਂਜੀ।
ਅੱਛਾ, ਚੱਕ ਸੰਘਾ, ਠੀਕ ਹੈ, ਸਮੁੰਦੜੇ ਨਾਲ।
ਅਤੇ ਸਮੋਰੇ ਇਲੈਕਸ਼ਨ ਹੋਇਆ ਜੀ, ਚੱਕ ਹਾਜੀਪੁਰ ਸਰਬਸੰਮਤੀ ਹੈ, ਚੱਕ ਗੁਰੂ ਸਰਬਸੰਮਤੀ ਹੈ, ਅਤੇ ਨਾਜਰਪੁਰ ਸਰਬਸੰਮਤੀ ਹੈ ਅਤੇ ਗੋਲੇਵਾਲ ਸਰਬਸੰਮਤੀ ਹੈ।
ਹਾਂਜੀ ਹਾਂਜੀ,
ਤੁਸੀਂ ਦੇਖੋ ਮੇਰੇ ਆਲੇ ਦੁਆਲੇ ਜਿਹੜੇ ਪਿੰਡ ਸਾਰੇ ਸਰਬਸੰਮਤੀ ਨਾਲ ਬਣ ਗਏ।
ਸਾਡੇ ਉੱਪਰ ਜੀ ਇੱਥੇ ਬੀਚ ਸਾਡੇ ਸੱਤ ਅੱਠਾਂ ਪਿੰਡਾਂ ਸਰਬਸੰਮਤੀ ਹੋਈ।
ਇਹ ਦੇਖੋ ਕਿੱਡੀ ਬੜੀ ਗੱਲ ਹੈ, ਹੈਂ?
ਹਾਂਜੀ, ਸਾਡਾ ਪਿੰਡ ਔਰ ਪੰਡੋਰੀ ਪਿੰਡ ਮਸ਼ਹੂਰ ਗਿਣਦੇ ਤੇ ਵੀ ਇਹਨਾਂ ਦੋਹਾਂ ਪਿੰਡਾਂ 'ਚ ਸਰਬਸੰਮਤੀ ਨਹੀਂ ਹੋ ਸਕਦੀ, ਪਰ ਸਾਡੇ ਪਿੰਡ ਦੋਹਾਂ 'ਚ ਸਰਬਸੰਮਤੀ ਹੋਈ ਜੀ, ਪੰਡੋਰੀ 'ਚ ਵੀ ਔਰ ਮਹਿੰਦਵਾਣੀ 'ਚ ਵੀ।
ਪਹਿਲਾਂ ਕਦੇ ਹੋਈ ਇਸ ਤਰ੍ਹਾਂ ਦੀ ਗੱਲ? ਹਾਂਜੀ, ਦੋਵਾਂ ਸਰਬ ਇਹ ਇਹਦਾ ਦੇਖੋ, ਇਹਦਾ ਮੇਨ ਕਾਰਨ ਕੀ, ਕੌਣ ਹੈ, ਹੈ ਨਾ, ਕਿ ਕਿਹਨੇ ਕਰਾਈਆਂ ਇਹ, ਇਹਦਾ ਕਾਰਨ ਸਾਨੂੰ ਦੇਖਣਾ ਚਾਹੀਦਾ, ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ ਜੀ।
ਚਲੋ ਉੱਦਾਂ ਜਿੱਦਾਂ ਮਰਜ਼ੀ ਹੈ, ਸਾਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਸਾਡੇ ਹਲਕੇ ਨੂੰ ਜੇ ਕਿਸੇ ਸਰਕਾਰ ਨੇ ਰੈਂਕ ਦਿੱਤਾ ਆ ਤਾਂ ਉਹ ਆਪ ਸਰਕਾਰ ਨੇ ਦਿੱਤਾ।
ਹਾਂਜੀ, ਹਾਂ ਬਿਲਕੁਲ ਜੀ। ਇਸ ਤੋਂ ਪਹਿਲਾਂ ਸਾਡੇ ਸਿਰਫ ਐਮ ਐਲ ਏ ਰਹੇ ਆ ਜੀ, ਉਹਦੇ ਕਿਸੇ ਵੀ ਸਰਕਾਰ ਨੇ ਸਾਡੇ ਇਲਾਕੇ ਨੂੰ ਨਹੀਂ ਦਿੱਤਾ ਜੀ।
ਹਾਂਜੀ ਹਾਂਜੀ
ਔਰ ਮੈਂ ਕਹਿੰਦਾ ਜੀ, ਸਾਡੇ ਹਲਕਾ ਵਿਧਾਇਕ ਜੋ ਐਮ ਐਲ ਏ ਜੈ ਕਿਸ਼ਨ ਰੋੜੀ ਜੀ ਹੈ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਨੇ, ਜੋ ਇਹਨਾਂ ਨੂੰ ਅਹੁਦਾ ਮਿਲਿਆ ਜੀ, ਇਸ ਅਹੁਦੇ ਦੇ ਰੁਤਬੇ ਨਾਲ ਉਹਨੇ ਕੰਮ ਵੀ ਬਹੁਤ ਕਰਤੇ ਸਾਡੇ ਇਲਾਕੇ।
ਹਾਂਜੀ ਹਾਂਜੀ। ਕੰਮ ਵੀ ਬਹੁਤ ਕਰਦੇ।
ਦੇਖੋ ਜੀ, ਸੜਕ ਦੀ ਕਿੰਨੀ ਬੁਰੀ ਹਾਲਤ ਸੀ, ਜੋ ਕੋਕਲ ਮਜਾਰੀ ਤੋਂ ਲੈ ਕੇ ਗੜ੍ਹਸ਼ੰਕਰ ਵਾਲੀ ਸੜਕ ਦੀ, ਇਹ ਘੱਟੋ ਘੱਟ ਦਸ ਸਾਲ ਤੇ ਇੱਦਾਂ ਹੀ ਪਈ ਦੀ।
ਹਾਂਜੀ ਹਾਂਜੀ। ਹਾਂਜੀ।
ਮੈਂ ਕਹਿੰਦਾ ਡੇਢ ਘੰਟਾ ਲੱਗਦਾ ਸੀ ਜਾਣੇ ਨੂੰ ਜੀ ਪੰਡੋਰੀ ਤੇ ਗੜ੍ਹਸ਼ੰਕਰ ਨੂੰ, ਹੁਣ ਤੁਸੀਂ ਪੰਦਰਾਂ ਮਿੰਟ 'ਚ ਉੱਥੇ ਜੀ।
ਹਾਂਜੀ। ਬਿਲਕੁਲ ਜੀ, ਬਿਲਕੁਲ ਜੀ। ਪੰਦਰਾਂ ਮਿੰਟ ਉੱਤੇ।
ਸਾਰੀ ਇਹਨਾਂ ਦੀ ਦੇਣ ਹੈ ਜੀ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਮਤਲਬ ਬਹੁਤ ਵਧੀਆ ਕੰਮ ਕਰ ਰਹੇ, ਹਰ ਕਿਸੇ ਨਾਲ ਮਿੱਠੜੇ ਮਿੱਠੜੇ ਸੁਭਾਅ ਦੇ ਆ ਜੀ, ਗੁੱਸਾ ਤਾਂ ਬਿਲਕੁਲ ਹੈ ਹੀ ਨਹੀਂ ਇਹਨਾਂ 'ਚ।
ਕੰਮ ਕਰ ਰਹੇ ਬਿਲਕੁਲ, ਹਰ ਪਾਸੇ। ਨਾਲੇ ਦੇਖੋ, ਬਿਲਕੁਲ ਹੱਲਿਆ ਨਹੀਂ। ਹੁਣ ਆਪਾਂ ਬੈਠੇ ਆ ਇੱਥੇ, ਆਪਾਂ ਬੈਠੇ ਫੋਨ ਲਾ ਲਈਏ, ਕੋਈ ਪੀਏ ਨਹੀਂ ਫੋਨ ਚੁੱਕੂਗਾ ਜੀ ਉਹਨਾਂ ਦਾ, ਆਪ ਖੁਦ ਫੋਨ ਚੱਕਣਗੇ, ਹੈ ਨਾ ਜੀ।
ਹਾਂਜੀ, ਖੁਦ ਫੋਨ ਚੁੱਕਣਾ, ਬਿਲਕੁਲ ਜੀ,
ਇਹ ਇਹੋ ਜਿਹਾ ਸੁਭਾਅ, ਇਹੋ ਜਿਹੇ ਲੀਡਰ ਬਹੁਤ ਕਮ ਮਿਲਦੇ ਆ।
ਬਹੁਤ ਕੰਮ ਮਿਲਦੇ ਜੀ।
ਅਸੀਂ ਪਹਿਲਾਂ, ਤੁਸੀਂ ਦੇਖੋ, ਮੈਂ ਤਾਂ ਬਹੁਤ ਜਾਣੀ ਤੁਹਾਡੇ ਤੋਂ ਛੋਟਾ ਜੂਨੀਅਰ ਹੈ, ਹੈ ਨਾ। ਚਲੋ ਅਸੀਂ ਤਾਂ ਹੁਣ ਹਾਲੇ ਮਾੜਾ ਮੋਟਾ YouTube ਚਲਾਉਣ ਲੱਗੇ ਹਾਂ, ਮੇਰੇ ਤੋਂ ਤੁਸੀਂ ਬਹੁਤ ਸੀਨੀਅਰ ਹੈ, ਤੁਹਾਨੂੰ ਤਾਂ ਪਤਾ ਹੋਣਾ ਕਿ ਪਹਿਲੇ ਐਮ ਐਲ ਏ ਨੂੰ ਮਿਲਣ ਲਈ ਆਪਾਂ ਨੂੰ ਕਿੰਨਾ ਕੁਛ ਕਰਨਾ ਪੈਂਦਾ, ਕਿੰਨਾ ਪਹਿਲਾਂ ਟਾਈਮ ਲੈਣਾ ਪੈਣਾ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਦੇਖੋ ਜੀ, ਦਫ਼ਤਰ ਬਣਾਇਆ ਵਾ, ਜਿਹੜੇ ਮਰਜ਼ੀ ਉੱਥੇ ਜਾਓ ਬੈਠੋ, ਕਦੀ ਕਿਸੇ ਨੂੰ ਵੀ ਪੁੱਛਿਆ ਨਹੀਂ ਤੂੰ ਕਿਹੜੀ ਪਾਰਟੀ ਦਾ, ਤੂੰ ਕੌਣ ਹੈ ਕੌਣ ਨਹੀਂ ਹੈ।
ਹਾਂਜੀ। ਕੋਈ ਅਮੀਰ ਗਰੀਬ ਕੋਈ ਫਰਕ ਨਹੀਂ, ਕੋਈ ਅਮੀਰ ਗਰੀਬੀ ਕੋਈ ਫਰਕ ਨਹੀਂ, ਜਿਹਨੇ ਕਹਿ ਤਾ ਕੰਮ ਜਦੇ ਫੋਨ 'ਤੇ ਕੰਮ।
ਸਾਰਿਆਂ ਦੇ ਕੰਮ ਹੈ, ਕੋਈ ਮਤਲਬ ਨਹੀਂ, ਕੋਈ ਫਰਕ ਨਹੀਂ, ਬਿਲਕੁਲ ਜੀ, ਜਦੇ।
ਮੈਂ ਮੈਂ ਗਿਆ ਸੀ, ਮੈਂ ਦੇਖਿਆ ਖੁਦ, ਮੈਂ ਦੇਖ ਕੇ ਹੈਰਾਨ ਰਹਿ ਗਿਆ ਇਹ ਗੱਲ ਜਿਹੜੀ ਤੁਸੀਂ ਹੁਣ ਕਰ ਰਹੇ ਹੋ।
ਹਾਂਜੀ ਹਾਂਜੀ,
ਅਤੇ ਉਹ ਬੈਠੇ ਆ ਅੱਧੇ ਆਰਾਮ ਨਾਲ, ਸਾਰਿਆਂ 'ਚ ਕੋਈ ਚੱਕਰ ਨਹੀਂ, ਆਰਾਮ ਨਾਲ ਬੈਠੇ, ਕੋਈ ਸਿਕਿਉਰਿਟੀ ਦਾ ਕੋਈ ਚੱਕਰ ਹੀ ਨਹੀਂ, ਇੰਨੇ ਦਰਸ਼ਕ ਖੜ੍ਹੇ ਆ ਵਿੱਚ, ਆਰਾਮ ਨਾਲ ਬੈਠੇ ਆ, ਕਿਉਂਕਿ ਉਹ ਬੈਠਣ ਦਾ ਜਿਗਰਾ ਚਾਹੀਦਾ, ਕੰਮ ਕੀਤੇ ਤਾਂ ਬੈਠੇ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਜਿਵੇਂ ਸਿੱਧੀ ਜਿਹੀ ਗੱਲ ਐਗਜ਼ਾਮਪਲ ਦਿੰਦੇ, ਕੰਮ ਕੀਤਾ।
ਬਿਲਕੁਲ ਜੀ, ਬਿਲਕੁਲ
ਹੁਣ ਇਹੀ ਕੰਮ ਕੋਈ ਅਨਦਰ ਪਾਰਟੀ ਦਾ ਆਪਾਂ ਅਰਪਣ ਕਰੇ, ਆਪਾਂ ਉਹਦੀ ਵੀ ਉਹਦੀ ਵੀ ਆਪਾਂ ਤਾਰੀਫ ਕਰਾਂਗੇ ਜੀ, ਬਣਦੀ ਹੈ।
ਬਿਲਕੁਲ, ਜਿਹੜਾ ਕੰਮ ਕਰੇਗਾ ਉਹਦੀ ਤਾਰੀਫ ਬਣਦੀ ਕਰਨੀ ਜੀ, ਬਣਦੀ ਹੈ, ਕੋਈ ਹੋਵੇ ਜੀ ਉਹ।
ਜਿਹੜਾ ਕੋਈ ਵਧੀਆ ਕੰਮ ਕਰੂਗਾ ਆਪਾਂ ਉਹਦੀ ਤਾਰੀਫ ਕਰਾਂ ਕਰਾਂਗੇ।
ਬਿਲਕੁਲ ਜੀ।
ਅਤੇ ਹੁਣ ਸਰ ਆਪਾਂ ਇੱਕ ਸਾਡਾ ਮੇਜਰ ਪ੍ਰੋਬਲਮ ਹੈ ਜਿਹੜੀ ਸਾਡੇ ਪੰਜਾਬ ਨੂੰ, ਜਿਹੜੀ ਤੁਹਾਨੂੰ ਦੱਸਾਂ ਖਾ ਗਈ, ਨਸ਼ਾ।
ਹਾਂਜੀ ਹਾਂਜੀ, ਨਸ਼ਾ।
ਉਹਦੇ ਬਾਬਤ ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ ਕਿ ਆਪਣੇ ਹਲਕੇ 'ਚ, ਆਪਣੇ ਪਿੰਡ 'ਚ ਦੇਖਿਆ ਜਾਵੇ ਤਾਂ ਕਿੱਦਾਂ ਉਹਦਾ ਹੈ ਕੋਈ ਪ੍ਰਭਾਵ?
ਹਾਂਜੀ ਹਾਂਜੀ, ਦੇਖੋ ਜੀ, ਸਾਡੇ ਪਿੰਡ 'ਚ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਬਿਲਕੁਲ ਸਾਫ਼ ਹੀ ਹੈ ਸਾਡਾ ਪਿੰਡ, ਵੀ ਹਾਂ ਬਿਲਕੁਲ ਕੋਈ ਕੁਛ ਕਰਦਾ ਨਹੀਂ ਹੈ।
ਹਾਂ
ਕੁਛ ਮਤਲਬ ਬੱਚੇ ਹੈ ਵਿਗੜ ਜਾਂਦੇ ਹੈ, ਕੁਛ ਮੁੰਡੇ ਥੇ, ਲੇਕਿਨ ਉਹਨਾਂ 'ਚ ਹੁਣ ਕਾਫੀ ਸੁਧਾਰ ਆਇਆ ਅੱਗੇ ਨਾਲੋਂ।
ਹੂੰ ਹੂੰ ਠੀਕ ਹੈ ਜੀ।
ਮਤਲਬ ਮੈਂ ਕਾਫੀ ਟਾਈਮ ਮੈਂ ਆਰਮੀ 'ਚੋਂ ਰਿਟਾਇਰ ਆ ਕੇ ਮਤਲਬ ਇਹ ਇਲੈਕਸ਼ਨ ਲੜਿਆ ਜੀ, ਮੈਂ ਆਰਮੀ 'ਚ ਸੀਗਾ ਪਹਿਲਾਂ, ਅਤੇ ਤਕਰੀਬਨ ਮੈਨੂੰ ਰਿਟਾਇਰਮੈਂਟ ਆਏ ਨੂੰ ਵੀ ਸਤਾਰਾਂ ਸਾਲ ਹੋ ਗਏ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਅਸੀਂ ਬੱਚਿਆਂ ਨੂੰ ਸਮਝਾਈਦਾ ਵੀ ਹੈ, ਅੱਗੇ ਤੇ ਵੀ ਅਸੀਂ ਪਹਿਲ ਕਰਨੀ ਵੀ ਜਿੰਨੇ ਵੀ ਸਾਡੇ ਬੱਚੇ ਹੈ, ਨੌਜਵਾਨ ਸਾਡੇ ਬੱਚੇ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਹ ਸਮਝਾਉਣਾ ਵੀ ਇਹਨਾਂ ਚੀਜ਼ਾਂ 'ਤੇ ਦੂਰ ਰਹਿਣਾ ਚਾਹੀਦਾ।
ਹਾਂਜੀ। ਹੂੰ। ਬਿਲਕੁਲ ਜੀ, ਬਿਲਕੁਲ।
ਬਿਲਕੁਲ ਇਹੋ ਜਿਹੀ ਚੀਜ਼ਾਂ ਅਸੀਂ ਇੱਕ ਪਲੈਨਿੰਗ ਕਰਕੇ ਪਿੰਡ 'ਚ ਅਸੀਂ ਇਹ ਬਿਲਕੁਲ ਇੱਦਾਂ ਦੇ ਕੈਂਪ ਲਾਵਾਂਗੇ, ਬੱਚਿਆਂ ਨੂੰ ਸਮਝਾਵਾਂਗੇ।
ਹੂੰ। ਮੈਂ ਹਾਂ ਸਰ ਇਹੀ ਗੱਲ ਕਹਿਣਾ ਸੀ ਸਰ, ਇੱਕ ਸੈਮੀਨਾਰ ਕੈਂਪ ਨਾ ਜਿਹਦਾ ਦੋ ਮਹੀਨੇ ਬਾਅਦ ਬੇਸ਼ੱਕ ਲਾ ਲਿਆ ਕਰੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਬੱਚੇ ਜਿੰਨਾ ਵੀ ਆਪਣੇ ਯੂਥ ਨਾ ਸੰਡੇ ਇਕੱਠਾ ਕਰਕੇ, ਯੂਥ ਇਕੱਠਾ ਕਰ ਲਿਆ ਇੱਕ ਜਗ੍ਹਾ, ਉੱਥੇ ਬੇਸ਼ੱਕ ਕੋਈ ਮੀਡੀਆ ਕਰਮਚਾਰੀ ਸੱਦ ਲਿਆ, ਕੋਈ ਵੀ ਸੱਦ ਲਿਆ, ਜਿੱਦਾਂ ਹੈ ਨਾ, ਸੱਦ ਕੇ ਉਹਨਾਂ ਨੂੰ ਨਾ ਅਵੇਅਰ ਕਰਨਾ ਕਿ ਆਪਾਂ ਇਹ ਚੀਜ਼ਾਂ 'ਚ ਪੁੱਤ ਪੈਣਾ ਨਹੀਂ, ਇਹ ਚੀਜ਼ਾਂ 'ਚ ਜਾ ਕੇ ਆਹ ਚੀਜ਼ਾਂ ਹੁੰਦੀਆਂ, ਆਹ ਗੱਲਾਂ ਹੁੰਦੀਆਂ।
ਹਾਂਜੀ ਹਾਂਜੀ, ਇਕੱਠਾ ਕਰਕੇ। ਹਾਂਜੀ ਜੀ, ਬਿਲਕੁਲ ਜੀ,
ਆਪਾਂ ਜਿੱਦਾਂ ਹੁਣ ਕੋਈ ਬੱਚਾ ਲੈ ਕੇ ਆਵਾਂਗੇ, ਜਿੱਦਾਂ ਤੁਸੀਂ ਜ਼ਰੂਰ ਮੈਨੂੰ ਵੀ ਜ਼ਰੂਰ ਮੌਕਾ ਦਿਓ ਇੱਕ ਵਾਰ ਆਉਣ ਦਾ, ਮੈਂ ਆਊਂਗਾ ਅਤੇ ਆਪਾਂ ਜਿਹੜਾ ਯੂਥ ਹੈ ਨਾ ਆਪਣਾ, ਉਹਨੂੰ ਆਪਾਂ ਇੱਕ ਇੱਦਾਂ ਇੱਦਾਂ ਤਰ੍ਹਾਂ ਸਮਝਾਉਣਾ ਕਿ ਉਹ ਉੱਧਰ ਨੂੰ ਦੇਖੇ ਵੀ ਨਾ, ਹੈ ਨਾ, ਸੋਚੇ ਵੀ ਨਾ, ਦਿਮਾਗ ਗਾਈਡਲਾਈਨ ਇਹਨਾਂ ਕਿ ਉਹਨਾਂ ਦੇ ਦਿਮਾਗ 'ਚ ਉਹ ਚੀਜ਼ ਆਵੇ ਨਾ।
ਬਿਲਕੁਲ ਜੀ, ਪੱਕਾ ਜੀ ਪੱਕਾ। ਹਾਂਜੀ, ਦੇਖੇ ਨਾ ਜੀ, ਬਿਲਕੁਲ, ਕੋਈ ਚੰਗੀ ਗਾਈਡਲਾਈਨ ਦੇਣੀ ਬੱਚਿਆਂ ਨੂੰ ਜੀ। ਬਿਲਕੁਲ ਬਿਲਕੁਲ। ਹਾਂਜੀ।
ਬਿਲਕੁਲ। ਅਤੇ ਹੁਣ ਸਰਪੰਚ ਸਾਹਿਬ, ਜਿੱਦਾਂ ਜਿਹੜੇ ਕਿ ਆਪਣੇ ਥੋੜ੍ਹੇ ਬਹੁਤੇ ਪਰ ਲੱਗੇ ਹੋਏ ਆ ਨਾ, ਮੈਂ ਇੱਕ ਹਰ ਇੱਕ ਪਿੰਡ ਨੂੰ ਸਲਾਹ ਦਿੰਦਾ ਹੁੰਦਾ, ਮੈਂ ਕਹਿੰਦਾ ਹੁੰਦਾ ਜੀ ਹੁਣ ਅਸੀਂ ਜਿੱਦਾਂ ਹੁਣ ਟੀ ਤੁਸੀਂ ਹੋ ਗਏ ਪਿੰਡ ਦੇ ਮੁੱਖ ਮੰਤਰੀ ਦੇ ਤੌਰ 'ਤੇ, ਸਮਝ ਗਏ?
ਚਲੋ ਜੀ, ਸੇਵਕ ਹੈ ਵੈਸੇ ਪਿੰਡ ਦੇ ਜੀ।
ਹਾਂ, ਨਹੀਂ ਨਹੀਂ, ਵੈਸੇ ਇੱਕ ਨੋਰਮਲੀ ਗੱਲ ਲਾ ਲਈਏ, ਤੁਹਾਡੇ ਨਾਲ ਹੋ ਗਏ ਮੰਤਰੀ, ਹੈ ਨਾ ਜੀ?
ਹਾਂਜੀ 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 ਹਾਂਜੀ। ਮੰਤਰੀ। ਹਾਂਜੀ।
ਹੁਣ ਤੁਹਾਡੀ ਡਿਊਟੀ ਸਾਰਿਆਂ ਦੀ ਹੈ ਪਿੰਡ ਨੂੰ ਉੱਚਾ ਚੱਕਣਾ, ਡਿਊਟੀ ਉੱਚਾ ਚੱਕਣਾ, ਪਿੰਡ 'ਚ ਨੌਜਵਾਨੀ ਨੂੰ ਸੁਧਾਰਨਾ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਅਤੇ ਆਪਾਂ ਹਰੇਕ ਵਾਰਡ ਦੇ ਵਿੱਚ ਆਪਣਾ ਆਪਣਾ ਇੱਕ ਇਹੋ ਜਿਹਾ ਨੁਮਾਇੰਦਾ ਛੱਡੋ ਕਿ ਹਰੇਕ ਵਾਰਡ 'ਚ ਉਹ ਪਤਾ ਕਰੇ ਕਿ ਸਾਡੇ ਵਾਰਡ 'ਚ ਕੀ ਕੁਛ ਚੱਲ ਰਿਹਾ, ਨਸ਼ਾ ਤਾਂ ਨਹੀਂ ਕੋਈ ਕਰ ਰਿਹਾ, ਕੋਈ ਵੇਚ ਤਾਂ ਨਹੀਂ ਰਿਹਾ।
ਬਿਲਕੁਲ।
ਜਿਹੜਾ ਤਾਂ ਕਰ ਰਿਹਾ ਉਹਦਾ ਆਪਾਂ ਸਮਝਾਉਣਾ ਆ ਅਤੇ ਇਲਾਜ ਕਰਾਉਣਾ।
ਹਾਂਜੀ। ਸਮਝਾਉਣਾ ਉਹਨੂੰ। ਬਿਲਕੁਲ ਬਿਲਕੁਲ।
ਸਿੱਧੀ ਗੱਲ ਦੱਸਾਂ ਜੀ, ਇਲਾਜ ਇੱਦਾਂ ਨਹੀਂ ਕਰਾਉਣਾ, ਗੁਪਤ ਤਰੀਕੇ ਨਾਲ ਇਲਾਜ ਕਰਾਉਣਾ, ਕਿਉਂਕਿ ਆਪਾਂ ਸਿੱਧਾ ਜਾ ਕੇ ਕਹਾਂਗੇ ਉਹਨੇ ਇਲਾਜ ਨਹੀਂ ਕਰਾਉਣਾ ਜੀ।
ਹਾਂਜੀ। ਹੂੰ ਹੂੰ।
ਸਿੱਧੀ ਗੱਲ ਦੱਸਾਂ ਤੁਹਾਨੂੰ, ਆਪਾਂ ਗੁਪਤ ਤਰੀਕੇ ਨਾਲ ਉਹਦਾ ਇਲਾਜ ਤਰੀਕੇ ਨਾਲ ਇਲਾਜ ਕਰਾਉਣਾ।
ਗੁਪਤ ਤਰੀਕੇ ਨਾਲ ਜੀ, ਬਿਲਕੁਲ ਬਿਲਕੁਲ।
ਅਤੇ ਜਿਹੜਾ ਵੇਚਦਾ ਆਪਾਂ ਉਹਨੂੰ ਤਾਂ ਫਿਰ ਤੁਹਾਨੂੰ ਪਤਾ ਚੁਕਾਉਣਾ ਹੀ ਹੈ, ਹੁਣ ਤਾਂ ਬਖਸ਼ ਨਹੀਂ ਆਪਾਂ, ਬਿਲਕੁਲ ਸਹੀ ਕਿ ਨਹੀਂ?
ਨਹੀਂ ਜੀ, ਉਹਨੂੰ ਤਾਂ ਫਿਰ ਬਖਸ਼ਣਾ ਹੀ ਨਹੀਂ ਹੈ। ਬਿਲਕੁਲ ਜੀ। ਹੂੰ,
ਕਿਉਂਕਿ ਇਹ ਸਾਡੀ ਜਵਾਨੀ ਦਾ ਕੋਹ ਕੋਹ ਕੇ ਖਾ ਗਏ, ਕਿੰਨੇ ਮੁੰਡੇ ਮੁੱਕੇ ਜੀ, ਕਿੰਨੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਪਈਆਂ, ਬਹੁਤ ਜ਼ਿਆਦਾ ਜਾਣੀ ਪੰਜਾਬ ਨੂੰ ਇਹ ਘਾਟਾ ਪਿਆ।
ਬਿਲਕੁਲ ਜੀ। ਬਹੁਤ ਜੀ ਬਹੁਤ।
ਪਰ ਹੁਣ ਦੇਖਿਆ ਜਾਵੇ ਨਾ ਸਰਪੰਚ ਸਾਹਿਬ, ਹੁਣ ਉੱਪਰੋਂ ਠੱਲ ਪੈ ਚੁੱਕੀ ਆ, ਠੀਕ ਹੈ।
ਹਾਂਜੀ।
ਹੁਣ ਸਿਰਫ ਅਸੀਂ ਸਾਨੂੰ ਕੋਸ਼ਿਸ਼ ਕਰਨ ਦੀ ਲੋੜ ਹੈ,
ਕੋਸ਼ਿਸ਼ ਕਰਨੀ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹੁਣ ਹੁਣ ਅਸੀਂ ਰੋਕਣਾ। ਹੁਣ ਦੇਖੋ
ਜਾਂ ਪਿੰਡ ਦੇ ਅਸੀਂ ਮੋਹਤਬਰ ਸੱਜਣ ਦੱਸਣਗੇ ਵੀ ਆਹ ਬੰਦਾ ਇਸ ਤਰ੍ਹਾਂ ਦਾ ਹੈ, ਇਹ ਕਿਸ ਤਰ੍ਹਾਂ, ਤਾਂ ਹੀ ਲੱਗਣਾ ਪਤਾ।
ਹੁਣ ਦੇਖੋ ਸਰਪੰਚ ਸਾਹਿਬ, ਹਰੇਕ ਸਰਪੰਚ ਆਪਣਾ ਪਿੰਡ ਪਿੰਡ ਸਾਫ਼ ਕਰ ਗਿਆ, ਹਰ ਇੱਕ ਸਰਪੰਚ ਨੇ ਆਪਣਾ ਪਿੰਡ ਸਾਂਭ ਲਿਆ, ਤਾਂ ਦੱਸੋ ਨਸ਼ਾ ਵੀ ਪਿੰਡ
ਹੂੰ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ, ਨਹੀਂ ਆ ਸਕਦਾ, ਨਹੀਂ ਆ ਸਕਦਾ।
ਨਹੀਂ ਆ ਸਕਦਾ ਨਾ, ਕਿਉਂਕਿ ਸਰਪੰਚ ਨੂੰ ਆਪਣਾ ਪਿੰਡ ਸਾਂਭ ਲਿਆ, ਪੰਚ ਨੇ ਆਪਣਾ ਬਾਹਰ ਸਾਂਭ ਲਿਆ, ਨਸ਼ਾ ਕਿੱਥੋਂ ਆਊਗਾ?
ਹਾਂਜੀ। ਬਾੜ ਸਾਂਭ ਲਿਆ, ਬਿਲਕੁਲ ਜੀ। ਸਹੀ ਗੱਲ।
ਨਹੀਂ ਆ ਸਕਦਾ ਨਾ। ਅਸੀਂ ਵੀ ਗਲਤ ਹੈਗੇ ਹਾਂ, ਅਸੀਂ ਚੱਕ ਕੇ ਕਮੈਂਟ ਇੱਕ ਅੱਧਾ ਰਜਾਈ 'ਚ ਬੈਠੇ ਮਾਰ ਦਿੰਦੇ ਹਾਂ ਸਰਕਾਰ ਨੂੰ ਜੀ, ਸਰਕਾਰ 'ਤੇ ਨਸ਼ਾ ਨਹੀਂ। ਸਰਕਾਰ ਕਿੱਥੇ ਕੁ ਤੱਕ ਜਾਵੇ? ਉੱਪਰੋਂ ਰੋਕ ਲਿਆ, ਉੱਪਰ ਕੋਈ ਆਉਂਦਾ ਨਹੀਂ।
ਬਿਲਕੁਲ।
ਹੁਣ ਥੱਲੇ ਟੀਕੇ ਗੋਲੀਆਂ, ਇਹ ਤਾਂ ਹੁਣ ਤੁਸੀਂ ਰੋਕੋ ਨਾ, ਤੁਸੀਂ ਵੀ ਐਫਰਟ ਕਰੋ ਨਾ।
ਹਾਂਜੀ। ਦੇਖੋ ਜੀ, ਸਾਰੇ ਪਿੰਡ ਦੇ ਜਿੰਨੀਆਂ ਵੀ ਪਿੰਡ 'ਚ ਜਥੇਬੰਦੀਆਂ ਏ, ਪਿੰਡ 'ਚ ਕਮੇਟੀਆਂ ਬਣੀਆਂ ਹੋਈਆਂ ਜਿਸ ਵੀ ਤਰ੍ਹਾਂ ਦੀਆਂ, ਕੋਈ ਮੰਦਰਾਂ ਦੀ ਕਮੇਟੀਆਂ ਏ, ਮਤਲਬ ਅਲੱਗ-ਅਲੱਗ ਸੰਗਠਨ ਬਣੇ ਹੋਏ, ਸਾਰਿਆਂ ਦਾ ਇਹ ਯੋਗਦਾਨ ਨਾਲ ਇਹ ਕੰਮ ਖਤਮ ਹੋ ਸਕਦਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਰਿਆਂ ਨੂੰ ਦੇਖੋ ਜੀ, ਇਕੱਲਾ ਸਰਪੰਚ ਵੀ ਕੁਛ ਨਹੀਂ ਕਰ ਸਕਦਾ।
ਇਕੱਲਾ ਕੁਝ ਨਹੀਂ ਕਰ ਸਕਦਾ ਜੀ। ਹਾਂਜੀ।
ਸਰਪੰਚ ਦੇ ਨਾਲ ਜਿਹੜੇ ਪੰਚ ਹੈ ਉਹ ਤੁਰਨ, ਆਪਣਾ ਆਪਣਾ ਵਾਰਡ ਸਾਂਭ ਕੇ ਤੁਰਨ ਪੰਚ, ਤਾਂ ਹੀ ਪੰਚ ਕੁਛ ਕਰ ਸਕਦਾ, ਸਰਪੰਚ ਤਾਂ ਹੀ ਕੁਛ ਕਰੂਗਾ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਹੁਣ ਇੱਕ ਵਾਰਡ 'ਚ ਕੰਮ ਚੱਲੀ ਜਾਵੇ, ਸਰਪੰਚ ਨੂੰ ਤਾਂ ਪਤਾ ਨਾ ਹੋਵੇ, ਹੈਂ, ਕੱਲ੍ਹ ਨੂੰ ਆ ਕੇ ਕਹਿਣ ਜੀ ਸਰਪੰਚ ਦੇ ਪਿੰਡ ਆਹ ਹੁੰਦਾ, ਉਹ ਉੱਚ ਸਰਪੰਚ ਦੀ ਗਲਤੀ ਥੋੜ੍ਹਾ ਨਾ। ਹੁਣ ਪੰਚ ਪੰਚ ਨੇ ਤਾਂ ਦੇਖਣਾ ਹੀ ਹੈ,
ਹਾਂਜੀ। ਸ ਬਿਲਕੁਲ, ਉਹ ਵੀ ਚੁਣੇ ਗਏ ਹੈ, ਬਿਲਕੁਲ ਉਹਨਾਂ ਦੀ ਜ਼ਿੰਮੇਵਾਰੀ ਹੈ।
ਉਹ ਵੀ ਚੁਣੇ ਗਏ ਨਾ, ਉਹਨਾਂ ਦੀ ਜ਼ਿੰਮੇਵਾਰੀ ਹੈ ਨਾ।
ਹਾਂਜੀ ਹਾਂਜੀ।
ਇਹੀ ਗੱਲ ਆ ਕਿ ਆਪਾਂ ਨੂੰ ਕੀ ਹੈ, ਆਪਾਂ ਕਮੈਂਟ ਕਰਨਾ ਬਹੁਤ ਸੌਖਾ ਆ, ਹੈ ਨਾ ਜੀ, ਪਰ ਆਪਾਂ ਜ਼ਿੰਮੇਵਾਰੀ ਸਮਝਦੇ ਨਹੀਂ।
ਹਾਂਜੀ। ਬਿਲਕੁਲ।
ਜੇ ਅਸੀਂ ਬੱਚੇ ਬਚਾਉਣੇ ਨਾ, ਸਾਨੂੰ ਆਪ ਵੀ ਐਫਰਟ ਕਰਨਾ ਹੀ ਪੈਣਾ, ਆਪ ਵੀ ਐਫਰਟ ਕਰਨਾ ਪੈਣਾ ਹੀ ਆ।
ਜ਼ਿੰਮੇਵਾਰੀ ਸਮਝਣੀ ਪੈਣੀ ਹੈ ਜੀ। ਬਿਲਕੁਲ ਜੀ।
ਹਰ ਇੱਕ ਪਿੰਡ ਦੇ ਸਰਪੰਚ ਨੂੰ ਐਫਰਟ ਕਰਨਾ ਪੈਣਾ ਆ, ਅਤੇ ਹਰ ਇੱਕ ਪੰਚ ਨੂੰ ਐਫਰਟ ਕਰਨਾ ਪੈਣਾ ਆ, ਅਤੇ ਹਰ ਇੱਕ ਮਾਂ ਬਾਪ ਨੂੰ ਐਫਰਟ ਕਰਨਾ ਪੈਣਾ।
ਹਾਂਜੀ।
ਪਹਿਲਾਂ ਤਾਂ ਆਪਣੇ ਘਰ ਤੋਂ ਸਾਨੂੰ ਚੱਲਣਾ ਪੈਣਾ, ਆਪਣੇ ਘਰ ਸਹੀ ਕਰੋ, ਫਿਰ ਬਾਹਰ ਨਿਕਲੀਏ, ਫਿਰ ਪਿੰਡ, ਫਿਰ ਪੰਜਾਬ, ਠੀਕ ਹੈ, ਫਿਰ ਸਾਡਾ ਇਹ ਸਾਰਾ ਕੁਛ ਸਿਸਟਮ ਹੈ ਸਹੀ ਹੋ ਸਕਦਾ।
ਬਿਲਕੁਲ ਜੀ। ਬਿਲਕੁਲ। ਸਿਸਟਮ ਸਾਡਾ ਸਹੀ ਹੋ ਸਕਦਾ ਜੀ।
ਪਰ ਅਸੀਂ ਹੌਲੀ ਹੌਲੀ ਪਿੱਛੇ ਕੁਛ ਨਹੀਂ ਕੀਤਾ, ਪਰ ਹੁਣ ਮੈਨੂੰ ਆਸ ਹੈ।
ਹਾਂਜੀ।
ਹੁਣ ਮੈਂ ਜਿੰਨੇ ਕੁ ਪਿੰਡਾਂ 'ਚ ਗਿਆ, ਜਿੱਦਾਂ ਹੁਣ ਤੁਹਾਡੇ ਕੋਲ ਵੀ ਆਇਆ, ਤੁਹਾਡੇ ਵੱਲ ਦੇਖ ਕੇ ਮੈਨੂੰ ਆਸ ਲੱਗੀ।
ਨਹੀਂ ਜੀ, ਬਿਲਕੁਲ ਜੀ। ਹਾਂਜੀ ਹਾਂਜੀ
ਹੁਣ ਤੁਹਾਡੇ ਇੱਧਰ ਹੋਰ ਪਿੰਡਾਂ 'ਚ ਗਿਆ, ਮੈਨੂੰ ਲੱਗੀ ਆਸ ਕਿ ਹੁਣ ਸਰਪੰਚ ਪੰਚ ਕੁਛ ਕਰੂ।
ਹਾਂਜੀ
ਹੁਣ ਅੱਜ ਉਤਸ਼ਾਹ ਲੈ ਕੇ ਆਂਦਾ ਕਿ ਤੁਸੀਂ ਥੋੜ੍ਹਾ ਜਿਹਾ ਦੇਖੋ, ਨਗ ਨਿਗਾਹ ਰੱਖੋ, ਕੋਈ ਉੱਦਾਂ ਦੇ ਬੰਦੇ ਯੰਗ ਮੁੰਡੇ ਜਿਹੜੇ, ਉਹਨਾਂ ਨੂੰ ਕਹੋ ਕਿ ਦੇਖੋ ਕਿਹੜਾ ਕਿਹੜਾ ਕਿਆ ਕਰਦਾ, ਠੀਕ ਕਿ ਨਹੀਂ, ਕਿ ਸਾਡੇ ਪਿੰਡ 'ਚ ਕੋਈ ਖਰਾਬੀ ਤਾਂ ਨਹੀਂ ਚੱਲ ਰਹੀ, ਦੇਖ ਕੇ ਸਾਨੂੰ ਰਿਪੋਰਟ ਦਿਓ, ਸਾਰੀ ਰਿਪੋਰਟ ਲਓ, ਸੰਡੇ ਦੀ ਸੰਡੇ ਉਹ 'ਤੇ ਰਿਪੋਰਟ ਲਓ ਕਿ ਹਾਂ ਦੱਸ ਵੀ ਕੀ ਕੋਈ ਕਰਦਾ ਨਸ਼ਾ, ਜਿਹੜਾ ਮਾੜਾ ਮੋਟਾ ਨਸ਼ਾ ਕਰਦਾ ਉਹਦਾ ਇਲਾਜ ਕਰਾਇਆ ਜਾਵੇ, ਤਾਂ ਫਿਰ ਸਭ ਕੁਛ ਸੈੱਟ ਹੈ, ਠੀਕ ਹੈ ਨਾ ਜੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ
ਅਤੇ ਹੁਣ ਸਰਪੰਚ ਸਾਹਿਬ, ਇੱਕ ਆਪਾਂ ਲਾਸਟ ਕੁਐਸਚਨ ਕਰਦੇ ਹਾਂ ਕਿ ਜਿਹੜੀ ਆਪਣੀ ਸਮੇਂ ਦੀ ਸਰਕਾਰ ਹੈ ਜੀ, ਇਹ ਸਮੇਂ ਦੀ ਸਰਕਾਰ ਚੱਲ ਰਹੀ ਹੈ ਸਰਦਾਰ ਭਗਵੰਤ ਮਾਨ ਸਿੰਘ ਜੀ, ਸਾਡੇ ਮਾਣਯੋਗ ਮੁੱਖ ਮੰਤਰੀ, ਉਹਨਾਂ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ ਸਰਕਾਰ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਉਹ ਸਾਨੂੰ ਥੋੜ੍ਹਾ ਦੱਸੋ।
ਬਿਲਕੁਲ। ਹਾਂਜੀ ਹਾਂਜੀ। ਮੈਂ ਕਹਿੰਦਾ ਜੀ, ਜੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵੀਹ ਸੌ ਬਾਈ 'ਚ ਬਣੀ ਹੈ, ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਕਹਿੰਦਾ ਇਹਨਾਂ ਵਰਗਾ ਕੋਈ ਵੀ ਇਮਾਨਦਾਰ ਸਾਨੂੰ ਮੁੱਖ ਮੰਤਰੀ ਨਹੀਂ ਮਿਲਣਾ ਜੀ।
ਹਾਂਜੀ। ਅੱਛਾ ਜੀ।
ਪਹਿਲੀ ਗੱਲ ਤਾਂ ਜੋ ਵੀ ਕੰਮ ਕਰ ਰਹੇ, ਦੇਖੋ ਜੀ ਕਿੰਨਿਆਂ ਮਤਲਬ ਪੰਜਾਬ 'ਚ ਕਿੰਨਿਆਂ ਮਤਲਬ ਬੱਚਿਆਂ ਨੂੰ ਨੌਕਰੀ ਮਿਲ ਗਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਉਹ ਤੇ ਪਹਿਲਾਂ ਬਿਲਕੁਲ ਨੌਕਰੀ ਨਹੀਂ।
ਬਿਲਕੁਲ ਜੀ, ਬਿਲਕੁਲ। ਕੁਛ
ਵੱਡੀ ਗੱਲ ਹੋ ਰਹੀ ਜੀ, ਪੁਲਿਸ 'ਚ ਲੈ ਲਓ ਜਾਂ ਕਿਸੇ ਟੀਚਰ ਲੱਗਣਾ ਹੈ, ਪਹਿਲਾਂ ਕਿੰਨੀਆਂ ਰਿਸ਼ਵਤਾਂ ਚੱਲਦੀਆਂ ਸੀ।
ਹੂੰ ਬਿਲਕੁਲ ਜੀ, ਬਿਲਕੁਲ।
ਹੁਣ ਮੈਂ ਕਹਿੰਦਾ ਕੋਈ ਵੀ ਹੱਥ ਖੜਾ ਕਰਕੇ ਕਹਿ ਦੇਵੇ ਅਗਰ ਕਿਸੇ ਨੇ ਕੋਈ ਪੰਜੀ ਵੀ ਦਿੱਤੀ ਹੋਵੇਗੀ।
ਹੂੰ, ਹੁਣ ਤਾਂ ਜੀ ਟੈਲੈਂਟ ਦੇ ਹਿਸਾਬ ਨਾਲ, ਆਪਣੇ ਕੁਆਲਿਟੀ ਦੇ ਹਿਸਾਬ ਨਾਲ, ਯੋਗਤਾ ਦੇ ਹਿਸਾਬ ਨਾਲ ਹੂੰ ਮਿਲਦੀ ਹੈ।
ਟੈਲੈਂਟ ਦੇ ਹਿਸਾਬ ਨਾਲ ਬਿਲਕੁਲ, ਜੋ ਤੁਹਾਡੀ ਯੋਗਤਾ ਹੈ, ਜੋ ਤੁਹਾਡੇ ਮੈਰਿਟ 'ਚ ਹੈ, ਉਸ ਹਿਸਾਬ ਨਾਲ ਤੁਹਾਨੂੰ ਹਰ ਜਗ੍ਹਾ ਨੌਕਰੀ ਮਿਲ ਰਹੀ ਹੈ ਤੇ ਕੋਈ ਮਤਲਬ ਰਿਸ਼ਵਤ ਦਾ ਤਾਂ ਨਾਂ ਹੀ ਨਹੀਂ ਹੈ।
ਹਾਂਜੀ। ਨਹੀਂ ਨਹੀਂ, ਹਾਂ ਬਿਲਕੁਲ, ਤੁਹਾਡੀ ਗੱਲ ਇਹ ਤਾਂ ਮੈਂ ਸਹਿਮਤ ਹਾਂ।
ਬਿਲਕੁਲ ਸਾਫ਼ ਸੁਥਰੇ ਮਤਲਬ ਢੰਗ ਨਾਲ ਇਹ ਨੌਕਰੀਆਂ ਦਿੱਤੀਆਂ ਗਈਆਂ।
ਬਿਲਕੁਲ ਜੀ, ਬਿਲਕੁਲ।
ਇੱਦਾਂ ਦਾ ਮੈਂ ਤਾਂ ਕਦੀ ਪਹਿਲਾਂ ਦੇਖਿਆ ਨਹੀਂ ਜੀ।
ਅਤੇ ਇੱਕ ਆਹ ਗਰੀਬਾਂ ਨੂੰ ਬਿਜਲੀ ਦੇ ਜਿਹੜੇ ਬਿੱਲ ਦੀ ਰਾਹਤ ਜੀ।
ਦੇਖੋ ਦੂਜਾ ਦੇਖੋ ਬਿਜਲੀ ਜਿਹੜੇ ਬਿੱਲ ਤੇ, ਮੈਂ ਚਲੋ ਜੋ ਗੱਲ ਕਹਿ ਰਿਹਾ ਇਹਦੇ 'ਚ ਕਿਸੇ ਨੂੰ ਗੁੱਸਾ ਵੀ ਲੱਗਦਾ, ਅਸੀਂ ਜਨਰਲ ਕਾਸਟ 'ਚ ਆਉਂਦੇ ਹਾਂ ਜੀ, ਸਾਡਾ ਅੱਜ ਤੱਕ ਕਿਸੇ ਨੇ ਬਿਜਲੀ ਦਾ ਬਿੱਲ ਨਹੀਂ ਮਾਫ਼ ਕੀਤਾ।
ਹਾਂਜੀ। ਹਾਂਜੀ। ਨਹੀਂ ਕੀਤਾ, ਮੈਂ ਖੁਦ ਜਨਰਲ ਕਾਸਟ ਦਾ ਜੀ, ਤੁਹਾਡੇ ਤੋਂ ਨਹੀਂ ਕੀਤਾ ਜੀ।
ਅੱਛਾ, ਮੈਂ ਮੈਂ ਇਹ ਨਹੀਂ ਕਹਿੰਦਾ ਵੀ ਜਨਰਲ ਕਾਸਟ ਵਾਲੇ ਸਾਰੇ ਬਹੁਤ ਅਮੀਰ ਹੁੰਦੇ ਆ, ਜਨਰਲ ਕਾਸਟ 'ਚ ਵੀ ਤਾਂ ਬਹੁਤ ਗਰੀਬ ਹੈਗੇ ਆ ਜੀ, ਹੈਗੇ ਨੇ ਜੀ।
ਨਹੀਂ ਭਾਅ ਜੀ, ਹੈਗੇ ਗਰੀਬ ਹੈ, ਬਿਲਕੁਲ ਹੈਗੇ ਜੀ।
ਦੇਖੋ ਜੇ ਤਿੰਨ ਸੌ ਯੂਨਿਟ ਮਾਫ਼ ਕੀਤੀ ਹੈ ਤਾਂ ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਬਿਨਾਂ ਭੇਦਭਾਵ ਤੇ ਬਿਨਾਂ ਜਾਤ ਪਾਤ ਤੇ ਸਾਰਿਆਂ ਦਾ ਤਿੰਨ ਸੌ ਯੂਨਿਟ ਮਹੀਨੇ ਦੀ ਮਾਫ਼ ਕੀਤੀ ਹੈ,
ਹਾਂਜੀ। ਹਾਂਜੀ, ਮਾਫ਼ ਕੀਤੀ ਹੈ, ਇਹ ਭੇਦਭਾਵ ਨਹੀਂ, ਖਤਮ ਕੀਤਾ ਹੈ, ਜਾਤ ਪਾਤ ਦਾ ਨਹੀਂ, ਯਾਨੀ ਖਤਮ ਕੀਤਾ ਹੈ।
ਖਤਮ ਕੀਤਾ ਜੀ, ਖਤਮ ਕੀਤੀ ਹੈ।
ਇਹ ਗੱਲ ਇਹਨਾਂ ਦੀ ਬਹੁਤ ਵਧੀਆ ਲੱਗੀ, ਬਿਲਕੁਲ ਸਹੀ ਗੱਲ ਹੈ, ਇਹ ਗੱਲ ਦਾ ਬਹੁਤ ਤੁਹਾਡੀ ਵਧੀਆ।
ਹਰ ਇੱਕ ਘਰ ਦਾ ਜਦ ਨਹੀਂ ਜੀ ਚਾਲੀ ਪੰਤਾਲੀ ਹਜ਼ਾਰ ਰੁਪਇਆ ਹਰ ਸਾਲ ਦਾ ਬਚਦਾ ਜੀ।
ਬਿਲਕੁਲ ਬਚਦਾ ਜੀ। ਤੇ ਉਹੀ ਆਪਾਂ ਕਿਤੇ ਗਰੀਬ ਬੰਦਾ ਜਿਹੜਾ ਕਿਤੇ ਹੋਰ ਲਾ ਸਕਦਾ, ਐਜੂਕੇਸ਼ਨ ਦੇ ਸਕਦਾ ਜਾਂ ਕੋਈ ਹੋਰ ਦਿੱਕਤ।
ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਦੇ ਆ ਜੀ, ਕੋਈ ਹੋਰ ਜਗ੍ਹਾ ਅਸੀਂ ਲਾ ਸਕਦੇ ਆ ਆਪਣੇ,
ਬਿਲਕੁਲ ਜੀ ਬਿਲਕੁਲ, ਇਹ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਮੈਨੂੰ।
ਮਤਲਬ ਇਹ ਅੱਜ ਤੱਕ ਕਿਸੇ ਸਰਕਾਰ ਨੇ ਦਿੱਤੀ ਨਹੀਂ ਹੈ ਜੀ।
ਨਹੀਂ ਕੀਤੀ, ਨਹੀਂ ਕੀਤੀ, ਨਹੀਂ। ਅਤੇ ਦੂਜਾ ਸਰਪੰਚ ਸਾਹਿਬ, ਆਪਾਂ ਹੁਣ ਆਪਣੇ ਹਲਕੇ 'ਚ ਆ ਜਾਈਏ ਕਿ ਮੈਂ ਕਹਿੰਦਾ ਉਹ ਤਾਂ ਮੈਂ ਤੁਹਾਡੇ ਨਾਲ ਪਹਿਲੇ ਗੱਲ ਕਰ ਚੁੱਕਿਆ ਕਿ ਇੱਕ ਆਮ ਆਦਮੀ ਪਾਰਟੀ ਹੈ, ਜਿਹੜੀ ਪਾਰਟੀ ਨੇ ਸਾਨੂੰ ਇਹਦਾ ਉਹ ਅਹੁਦਾ ਦਿੱਤਾ, ਕੈਬਨਿਟ ਰੈਂਕ ਦਿੱਤਾ, ਤਾਂ ਪਹਿਲਾਂ ਕਿਸੇ ਪਾਰਟੀ ਨੇ ਦਿੱਤਾ ਹੈ ਨਾ।
ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ, ਕੈਬਨਿਟ ਸਾਡੇ ਸ਼ਹਿਰ 'ਚ ਬਿਲਕੁਲ ਜੀ, ਕਦੀ ਨਹੀਂ, ਕਦੀ ਵੀ ਨਹੀਂ ਜੀ, ਨੋ ਜੀ।
ਅਤੇ ਜਿਹੜਾ ਉਹ ਕੈਬਨਿਟ ਰੈਂਕ ਸਾਡੇ ਕੋਲ ਮਿਲਿਆ ਸਾਨੂੰ, ਅਤੇ ਜਿਹੜੇ ਸਾਡੇ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ ਹੈ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਅਤੇ ਉਹਨਾਂ ਦਾ ਤੁਸੀਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ ਹਾਂਜੀ
ਉਹਨਾਂ ਨੇ ਆਪਣੀ ਯੋਗਤਾ ਅਨੁਸਾਰ ਜਿੱਦਾਂ ਉਹਨਾਂ ਨੂੰ ਜਿੱਦਾਂ ਵੱਡਾ ਉਹਨਾਂ ਨੂੰ ਰੁਤਬਾ ਮਿਲਿਆ, ਉਹਨਾਂ ਨੇ ਉਸ ਰੁਤਬੇ ਹਿਸਾਬ ਕੰਮ ਕੀਤਾ।
ਹਾਂਜੀ ਹਾਂਜੀ ਮੈਂ ਕਹਿੰਦਾ ਜੀ, ਜੋ ਸਾਡੇ ਹਲਕਾ ਵਿਧਾਇਕ ਐਮ ਐਲ ਏ ਜੈ ਕਿਸ਼ਨ ਰੋੜੀ ਜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਹੈ, ਮੈਂ ਕਹਿੰਦਾ ਉਹਨਾਂ 'ਚ ਬਹੁਤ ਕਾਬਲੀਅਤ ਹੈ।
ਹਾਂਜੀ।
ਸਭ ਤੋਂ ਵੱਡੀ ਕਾਬਲੀਅਤ ਹੈ ਉਹਨਾਂ ਦਾ ਇੱਕ ਮਿੱਠੜਾ ਸੁਭਾਅ।
ਹਾਂਜੀ।
ਦੂਜਾ, ਹਰ ਇੱਕ ਬੰਦੇ ਨੂੰ ਜਿੱਦਾਂ ਵੀ ਉਹਨਾਂ ਦੇ ਮਤਲਬ ਦਫ਼ਤਰ 'ਚ ਜਾਂ ਘਰ 'ਚ ਜਿੱਥੇ ਵੀ ਮਿਲਦੇ ਆ, ਬਿਲਕੁਲ ਹੱਸ ਕੇ ਮਿਲਦੇ ਆ।
ਹਾਂਜੀ।
ਕਦੀ ਕਿਸੇ ਨੂੰ ਕਿਸੇ ਵੀ ਕੰਮ ਬਾਰੇ ਨਾ ਉਹਨਾਂ ਨੇ ਕੀਤੀ ਨਹੀਂ ਹੈ।
ਹਾਂਜੀ।
ਮੈਂ ਕਹਿੰਦਾ ਵੀ ਹਰ ਇੱਕ ਗਰੀਬ ਦੀ ਮਦਦ ਕਰਦੇ, ਹਰ ਇੱਕ ਗਰੀਬ ਦੀ ਬਾਂਹ ਫੜਦੇ ਜੀ ਉਹ।
ਹਾਂਜੀ। ਹਾਂਜੀ।
ਅਤੇ ਬਾਕੀ ਉਹਨੀ ਇਲਾਕੇ ਦੀ ਵੀ ਬਾਂਹ ਪੂਰੇ ਦੀ ਫੜ ਫੜ ਰੱਖੀ ਜੀ, ਮੈਂ ਹੁਣ ਤਾਂ ਪੂਰੇ ਪੰਜਾਬ ਦੀ ਫੜੀ ਵੀ ਹੋਣੀ।
ਫੜ ਰੱਖੇ। ਹਾਂਜੀ ਹਾਂਜੀ, ਹੁਣ ਤਾਂ ਪੂਰੇ ਪੰਜਾਬ ਦੇ ਕੈਬਨਿਟ
ਠੀਕ ਹੈ ਜੀ। ਅਤੇ ਕਦੀ ਵੀ ਉਹਨੇ ਨਾ ਦਾ ਲਫ਼ਜ਼ ਹੈ ਨਹੀਂ ਉਹਨਾਂ ਕੋਲ।
ਨਹੀਂ ਹੋਇਆ ਜੀ, ਬਿਲਕੁਲ।
ਅਤੇ ਇਸ ਕਰਕੇ ਮੈਂ ਕਹਿੰਦਾ ਮਿੱਠੜੇ ਸੁਭਾਅ ਦੇ ਹੋਣ ਕਰਕੇ ਉਹਨਾਂ ਦੀ ਯੋਗਤਾ ਵੀ ਬਹੁਤ ਹੈ ਜੀ, ਜਿਸ ਕਰਕੇ ਉਹਨੇ ਮਤਲਬ ਪੰਜਾਬ ਦੇ ਬੁਲਾਰੇ ਰਹੇ, ਕਿੱਦਾਂ ਉਹਨਾਂ ਨੇ ਬੂਥ ਲੈਵਲ 'ਤੇ ਕੰਮ ਸ਼ੁਰੂ ਕੀਤੇ ਆ ਜੀ, ਅੱਜ ਉਹ ਪੰਜਾਬ ਦੇ ਮਤਲਬ ਵੱਡੇ ਰੈਂਕ 'ਚ ਬੈਠੇ ਆ ਜੀ।
ਹਾਂਜੀ। ਹਾਂਜੀ ਹਾਂਜੀ ਵੱਡੇ ਰੈਂਕ 'ਚ ਬੈਠੇ ਆ ਅਤੇ ਕੰਮ ਵੀ ਇੰਨੇ ਵੱਡੇ ਵੱਡੇ ਕਰ ਰਹੇ ਨੇ।
ਇਹ ਉਹਨਾਂ ਦੀ ਮਤਲਬ ਮਿਹਨਤ ਸਦਕਾ। ਹੁਣ ਮਾਲਪੁਰ ਚੋਣਾਂ ਹੋਈਆਂ ਜੀ, ਉਹਦੇ 'ਚ ਵੀ ਦੇਖੋ ਇੰਨੀ ਮਿਹਨਤ ਕੀਤੀ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਜਿੱਦਣ ਦੇ ਮਾਲਪੁਰ ਚੋਣਾਂ ਦਾ ਬਿਗਲ ਵੱਜਿਆ, ਉੱਦਣ ਦੇ ਮਾਲਪੁਰੇ ਬੈਠੇ ਜੀ,
ਹਾਂਜੀ, ਬਿਲਕੁਲ ਜੀ, ਬਿਲਕੁਲ। ਹਰੇਕ ਇੱਕ ਦੂਜਾ ਦੇਖੋ, ਐਡੇ ਕੈਬਨਿਟ ਮੰਤਰੀ ਕੈਬਨਿਟ ਮੰਤਰੀ ਹੋਣ ਦੇ ਹੋਣ ਦੇ ਨਾਤੇ ਦੇਖੋ ਉੱਥੇ ਲੋਕਾਂ ਵਿੱਚ, ਆਮ ਲੋਕਾਂ ਵਿੱਚ ਵਿਚਰ ਰਹੇ ਸੀ, ਉਹਨਾਂ ਨੂੰ ਕੋਈ ਡਰ ਭੈ ਨਹੀਂ, ਕਿਉਂਕਿ ਉਹਨਾਂ ਨੇ ਕੰਮ ਕੀਤੇ ਹੋਇਆ।
ਤੇ ਉਹਨਾਂ ਨੇ ਵੱਡੀ ਜਿੱਤ ਦਿਲਾਈ ਸਾਡੇ ਇਲਾਕੇ 'ਚ ਮਾਲਪੁਰ ਨੂੰ ਜੀ। ਬਿਲਕੁਲ ਆਮ ਲੋਕਾਂ 'ਚ ਵਿਚਰ ਰਹੇ ਜੀ। ਬਿਲਕੁਲ ਜੀ, ਡਰ ਨਹੀਂ।
ਉਹਨਾਂ ਨੂੰ ਕਿਸੇ ਕੀ ਗੱਲ ਦਾ ਡਰ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਕੰਮ ਕੀਤੇ ਹੋਏ ਆ।
ਬਿਲਕੁਲ ਜੀ, ਉਹ ਆਪਣੇ ਜਿੱਦਾਂ ਕਹਿੰਦੇ ਨਾ ਵੀ ਉੱਪਰ ਤੋਂ ਨਹੀਂ ਆਏ, ਉਹ ਥੱਲੇ ਗਰਾਊਂਡ 'ਚ ਚੱਲੇ ਆ ਜੀ, ਗਰਾਊਂਡ ਲੈਵਲ ਗਰਾਊਂਡ ਲੈਵਲ 'ਚ ਜੀ।
ਗਰਾਊਂਡ ਲੈਵਲ ਤੋਂ ਚੱਲੇ ਜੀ, ਪਰ ਅੱਜ ਵੀ ਉਹ ਗਰਾਊਂਡ ਲੈਵਲ 'ਤੇ ਹੈ, ਇੱਦਾਂ ਨਹੀਂ ਕਿ ਅੱਜ ਕਿ ਉੱਪਰ ਚਲੇ ਗਏ ਉਹ।
ਬਿਲਕੁਲ ਜੀ।
ਮੈਂ ਇੱਕ ਦੀ ਗੱਲ ਕਰ ਬੈਠਾ ਸਰਪੰਚ ਸਾਹਿਬ ਨਾਲ, ਕਹਿੰਦਾ ਜੀ ਅਸੀਂ ਤਾਂ ਪਹਿਲਾਂ ਕੈਬਨਿਟ ਮੰਤਰੀ ਨੂੰ ਦੇਖਣ ਲਈ ਵਿਧਾਨ ਸਭਾ ਜਾਂਦੇ ਹੁੰਦੇ ਸੀ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਕਹਿੰਦਾ ਅਸੀਂ ਤਾਂ ਕਦੇ ਦੇਖਿਆ ਨਹੀਂ ਸੀ।
ਹਾਂਜੀ,
ਕਹਿੰਦਾ ਅੱਜ ਅੱਜ ਕਹਿੰਦਾ ਸਾਡੀ ਇੰਨੀ ਚੰਗੀ ਕਿਸਮਤ ਆ, ਸਾਡੇ ਘਰ 'ਚ ਸਾਡੇ ਨਾਲ ਬੈਠਦੇ ਆ, ਅਤੇ ਕੋਈ ਕਹਿੰਦਾ ਭੇਦਭਾਵ ਨਹੀਂ ਕਰਦੇ, ਕਿਸੇ ਕੋਈ ਅਮੀਰ ਗਰੀਬ ਨਹੀਂ ਦੇਖਦੇ, ਸਾਰਿਆਂ ਨੂੰ ਕਹਿੰਦੇ ਇੱਕ ਬਰਾਬਰ ਸਨਮਾਨ ਦਿੰਦੇ ਆ।
ਸਾਡੇ ਘਰ 'ਚ ਹੈ, ਬਿਲਕੁਲ ਨਾਲ ਬਿਲਕੁਲ ਬਿਲਕੁਲ ਜੀ।
ਇਹ ਚਲੋ ਉਹਨਾਂ ਦਾ ਬਹੁਤ ਵਧੀਆ ਗੱਲ ਹੈ। ਅਤੇ ਬਾਕੀ ਸਰਪੰਚ ਸਾਹਿਬ ਜੀ, ਤੁਸੀਂ ਸਾਨੂੰ ਟਾਈਮ ਦਿੱਤਾ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ, ਕਹਾਂਗੇ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਟਾਈਮ ਕੱਢ ਕੇ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਮੈਂ ਕਹਿੰਦਾ ਜੀ ਅਸੀਂ ਤੁਹਾਡੇ PB ਚੌਵੀ ਵਾਲੇ ਦੁਆਬੇ ਦੇ ਚੈਨਲ ਦੇ, ਤੁਹਾਡੇ YouTube channel ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਹੜੀ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਵਿਚਾਰ ਤੁਸੀਂ ਮਤਲਬ ਅੱਗੇ ਤੱਕ ਪਹੁੰਚਾਉਣਗੇ, ਪੂਰੇ ਸੰਸਾਰ 'ਚ ਸਾਡੇ ਸ਼ਬਦ ਜਾਣਗੇ ਜੀ।
ਹਾਂਜੀ। ਹਾਂਜੀ,
ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ, ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir ਜੀ।